ਇੱਥੇ ਨਾ ਚੌਧਰੀਆਂ ਦੇ ਜਿਹੜੇ ਘਰ ਹੁੰਦੇ ਆ, ਐਡੇ ਐਡੇ ਮੰਜੇ ਚੌਧਰੀਆਂ ਦੇ ਘਰਾਂ 'ਚ।
ਮੈਂ
ਆਹ ਐਡਾ ਮੰਜਾ ਕੌਣ ਬਹਿੰਦਾ ਤੇ?
ਆਪਣੇ ਅੰਮ੍ਰਿਤਸਰ ਚ ਸਾਂਝਾ ਪੰਜਾਬ
ਇਹ ਤੇ
ਹਾਂਜੀ,
ਇੱਥੇ ਸਾਰੇ ਬੰਦੇ ਇਕੱਠੇ ਬਿਠਾਣੇ ਪੈ ਜਾਂਦੇ ਨਾ।
ਆਪਣੇ ਅੰਮ੍ਰਿਤਸਰ ਚ।
ਸਾਰੇ ਬੰਦੇ ਇਕੱਠੇ ਬਹਿ ਜਾਂਦੇ।
ਇਕੱਠੇ ਬਿਠਾ ਇਕੱਠੇ ਬਿਠਾ ਲਈਦੇ ਨੇ।
ਇਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਪ੍ਰਦਰਸ਼ਨੀ ਲਈ ਲਾਇਆ ਹੁੰਦਾ।
ਹੈਂ?
ਕੁਰਸੀਆਂ ਵੀ ਕਿੰਨੀਆਂ ਸੋਹਣੀਆਂ।
ਨਦੀਮ ਸਾਹਿਬ, ਇਹ ਮੰਜੇ ਐਡੇ ਬਣਾਏ ਕਿੱਥੋਂ ਆ, ਕਿਵੇਂ ਕਿਵੇਂ ਬਣਾਏ ਇਹ ਐਡੇ ਐਡੇ ਮੰਜੇ?
ਇਹ ਹੱਥਾਂ ਨਾਲ ਹੀ ਬਣਾਏ ਨੇ।
ਐਡੇ ਐਡੇ ਕਿੰਨੇ ਬੰਦੇ ਬਹਿ ਜਾਂਦੇ ਆ?
ਹਾਂ, ਇਹਦੇ ਤਾਂ ਵੀਹ ਕੁ ਜਣੇ ਬਹਿ ਜਾਂਦੇ ਨੇ।
ਇਹ ਤਾਂ ਬੈੱਡ ਤੋਂ ਵੀ ਵੱਡਾ।
ਇਹ ਤਾਂ ਬੈੱਡ ਤੋਂ ਵੀ ਵੱਡਾ ਕੰਮ ਆ, ਸਹੀ ਗੱਲ ਹੈ, ਕਮਾਲ ਹੋ ਗਈ ਯਾਰ।
ਤੇ ਤੁਹਾਡੇ ਵਰਗੇ ਦਸ।
ਉਹ ਸਾਈਡ ਦੇ ਐਡੇ ਐਡੇ ਮੰਜੇ ਇਹੋ ਜਿਹੇ ਹੁੰਦੇ ਜੀ ਚੌਧਰੀਆਂ ਦੇ ਘਰ ਆ ਜਿਹੜੇ।
ਉਹ ਇੱਕ ਮਿੰਟ ਵੀਡੀਓ ਬਣਾਈ ਉਹਨਾਂ ਨੇ ਉਹਨਾਂ ਨੇ।
ਤੇ ਲਓ ਆਹ ਲੱਗਿਆ ਆਪਣਾ ਆਸਣ, ਇੱਥੇ ਬਹਿਣਾ ਹੈਗਾ। ਹੁਣ ਰੋਟੀ ਪਾਣੀ ਖਾ ਕੇ ਫਿਰ ਤੁਹਾਨੂੰ ਜਿਹੜੀ ਜ਼ੀਰੋ ਲਾਈਨ ਅੱਜ ਉਹ ਘੁਮਾ ਕੇ ਲਿਆਉਣੀ ਹੈ, ਜ਼ੀਰੋ ਲਾਈਨ ਦਾ ਆਲਾ ਦੁਆਲਾ। ਤੇ ਇੱਥੋਂ ਵਿਕਾਸ ਕਿੰਨੀ ਦੂਰ ਸੀਗਾ ਇੰਡੀਆ? ਇੱਥੋਂ ਦੇਖਿਆ ਸੀ ਆਪਾਂ
ਭਾਜੀ, ਮੈਨੂੰ ਲੱਗਦਾ ਅਸੀਂ ਇੰਡੀਆ ਦੇ ਵਿੱਚੋਂ ਹੋ ਕੇ ਆ ਗਏ।
ਇੰਡੀਆ ਦੇ ਕੋਲ ਦੇ ਲੰਘ ਕੇ ਜਮਾਂ ਖਹਿ ਕੇ
ਕੋਲੋਂ ਬਿਲਕੁਲ ਇੰਜ, ਮਤਲਬ ਦੀਵਾਰ ਉਹਦੀ ਫੈਂਸ ਦੇ ਨਾਲ ਹੀ ਸੀ ਗੱਡੀ ਚੱਲੀ ਸਾਡੀ ਅੱਜ।
ਫੈਂਸ ਦੇ ਨਾਲ ਆ, ਇੰਨੀ ਨੇੜੇ ਸੀਗਾ। ਬਿਲਕੁਲ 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 ਜੀ। ਤੇ ਇਹ ਸਾਰਾ ਘਰ ਬਾਹਰ ਆ, ਬਾਕੀ ਬਾਈ ਜੀ ਆਉਂਦੇ ਆ ਤੇ ਮਿਲਾਉਂਦੇ ਆ ਫਿਰ।
ਖਾਲੂ ਜੀ ਨੇ, ਖਾਲੂ ਜੀ।
ਲਓ ਜੀ, ਚਾਹ ਆ ਗਈ ਹੈ ਤੇ ਚਾਹ ਪੀ ਲਈਏ, ਫਿਰ ਤੁਹਾਨੂੰ ਜਿਹੜਾ ਆਲੇ ਦੁਆਲੇ ਘਰ ਦਾ ਗੇੜਾ ਉਹ ਵੀ ਮਾਰਦੇ ਆ ਜੀ। ਤੇ ਆਹਾ ਘੋੜੇ ਛੋੜੇ ਵੀ ਸਭ ਦਿਖਾਵਾਂਗੇ, ਘੋੜੇ ਵੀ ਦਿਖਾਵਾਂਗੇ ਖਾਲੂ ਜੀ, ਘੋੜੇ ਵੀ ਦਿਖਾਵਾਂਗੇ।
ਜੀ ਜੀ, ਘੋੜਿਆਂ ਦੀ ਸਵਾਰੀ
ਅਲੀ ਜੀ
ਜੀ ਜੀ
ਵੀ ਕਰਨੀ ਹੈ।
ਕਿਵੇਂ ਹੋ?
ਜੀ ਜੀ ਸਹੀ, ਸਭ ਠੀਕ
ਠੀਕ ਠਾਕ ਹੋ? ਅਸੀਂ ਤਾਂ ਮਿਲੇ ਹੀ, ਮੈਂ ਕਿਹਾ ਸਾਰਿਆਂ ਨਾਲ ਮਿਲਾ ਦਈਏ।
ਜੀ। ਉਹ ਉਰਦੂ ਦਾ ਇੱਕ ਸ਼ੇਰ ਤੁਹਾਡੇ ਆਉਣ ਤੇ ਅਰਜ਼ ਕਰਦੇ ਪਏ ਹਾਂ ਜੀ।
ਹਾਂਜੀ, ਇੱਕ ਮਿੰਟ, ਲਓ ਕਰੋ ਅਰਜ਼। ਹੂੰ
उनको देखे से जो आ जाती है मुंह पर रौनक, वो
ਹਾਏ ਹਾਏ
ਹਾਂ,
समझते हैं कि बीमार का हाल अच्छा है।
ਹਾਏ
ਹਾਏ
है जी,
ਹਾਏ
ਠੀਕ ਹੈ।
आप आए हमारे घर में, खुदा की कुदरत है।
ਹਾਏ।
ਹਾਂ,
आप आए हमारे घर में, खुदा की कुदरत है। कभी हम आपको, कभी अपने घर को देखते हैं।
ਹਾਏ ਹਾਏ, ਕੀ ਬਾਤ ਹੈ।
ਵੱਡਾ ਘਰ ਹੈ ਤੁਹਾਡਾ,
ਇਹ ਸ਼ਾਇਰੀ ਕਮਾਲ ਦੀ ਕਰਦੇ ਆ।
ਵੱਡਾ ਘਰ ਹੈ ਤੁਹਾਡਾ ਭਾਈ। ਹਾਂ,
ਵੱਡਾ ਖੇਡ ਗਿਆ ਵੱਡਾ।
ਉਹ ਨੈਟ ਕਦੋਂ ਬੰਦ?
ਲਓ ਜੀ, ਹੁਣ ਘਰ ਬਾਰ ਦਾ ਗੇੜਾ ਕੱਢ ਲਈਏ ਇੱਧਰ ਨਦੀਮ ਸਾਹਿਬ ਹੁਣਾਂ ਦਾ, ਤੇ ਦੇਖੀਏ ਆਲਾ ਦੁਆਲਾ ਸਾਰਾ। ਇਹ ਖਾਲੂ ਸਾਹਿਬ ਆ ਜਾਓ। ਖਾਲੂ ਜੀ, ਅਸੀਂ ਆ ਗਏ। ਇਹ ਬੱਤਕਾਂ ਰੱਖੀਆਂ, ਇਹੀ ਰੌਲਾ ਪਾਉਂਦੀਆਂ ਸੀ ਨਦੀਮ ਜੀ।
ਇਹਦੇ ਤੇ ਤੁਹਾਨੂੰ ਉੱਥੋਂ ਆਏ ਨੇ।
ਇਹਦੀ ਆ ਵੱਡੋ, ਮੈਂ ਕਹਿੰਦਾ ਇਹਨੂੰ ਇੱਕ ਨੂੰ ਹੋਰ।
ਨਹੀਂ।
ਕਈ ਕਈ ਜਿਹੜੇ ਨੇਚਰ ਪਸੰਦ ਬੰਦੇ ਹੁੰਦੇ ਆ, ਫਿਰ ਉਹ ਕਮੈਂਟਸ ਕਰਦੇ ਆ ਹੈ ਵੀ ਤੁਸੀਂ ਐ ਕਰਦੇ।
ਨਾ ਨਾ ਭਾਈ, ਐਸਾ ਤਾਂ ਮੰਨ ਲਈ ਸੱਚੀ।
ਸੱਚੀ ਨਾ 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 ਕਾਹਨੂੰ, ਘਰੇ ਖੇਡਦੀਆਂ ਸੋਹਣੀਆਂ ਲੱਗਦੀਆਂ।
ਤੁਸੀਂ ਨੇ ਰੋਕ ਲਾ ਲੈਣਾ ਦੁਬਾਰਾ ਇਹਨਾਂ ਨੂੰ ਕਿਹਾ ਨਾ ਵੱਡੋ।
ਬਈ ਉਹ
ਉਹ ਪੋਲਿਓ ਉਹ ਭਾਂਡੇ ਚੁੱਕ ਕੇ ਲੈ ਕੇ ਜਾਣ।
ਯਾਰ ਕਿੰਨਾ ਨਜ਼ਾਰਾ ਆਉਂਦਾ, ਜੀ ਜਾ ਲੱਗਿਆ ਰਹਿੰਦਾ, ਕਦੇ ਗਾਵਾਂ ਰਿੰਗੀ ਜਾਂਦੀਆਂ, ਕਦੇ ਬੱਤਖਾਂ ਰਿੰਗੀ ਜਾਂਦੀਆਂ। ਤੇ ਕਿੰਨੇ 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 ਜਾਨਵਰ ਰੱਖੇ ਆ ਇੱਥੇ?
ਜਾਨਵਰ ਜੀ ਆਪਣੇ ਕੋਲ ਤਕਰੀਬਨ ਸੌ ਕੁ ਦੇ ਰਾਉਂਡ ਅਬਾਊਟ ਹੈ। ਬਾਕੀ ਕੋ ਨਹਾ ਰਹੇ ਨੇ ਜੀ ਉਧਰ, ਬਾਕੀ ਕੋ ਤਿਆਰ ਸ਼ਿਆਰ ਹੋ ਰਹੇ ਨੇ, ਕੁਛ ਇੱਧਰ ਨੇ ਇਸ ਪਾਸੇ ਜੀ, ਤਕਰੀਬਨ ਛੋਟੇ ਵੱਡੇ ਮਿਕਸ ਕਰਕੇ।
ਹਾਂ, ਸੌ ਜਾਨਵਰ। ਇਹਦੇ ਚ ਕੈਟਾਗਰੀ ਕਿਹੜੀ ਕਿਹੜੀ ਹੈ ਅੱਜ?
ਕੈਟਾਗਰੀ ਇਹਦੇ 'ਚ ਸਾਡੇ ਕੋਲ ਕਾਟੇ ਨੇ, ਵ- ਵ- ਵੱਡੇ ਜਵਾਕ ਨੇ, ਫਿਰ ਗਾਵਾਂ ਨੇ, ਮੱਝਾਂ ਨੇ, ਬੱਕਰੀਆਂ ਨੇ।
ਹੂੰ ਹੂੰ
ਇਹ ਆਪਣੇ ਤੁਹਾਡੇ ਸਾਹਮਣੇ ਨੇ ਜੀ। ਬਾਕੀ ਬੰਦੇ ਇੱਕ, ਦੋ, ਤਕਰੀਬਨ ਛੇ ਬੰਦੇ ਨੇ, ਪੰਜ ਛੇ।
ਬੰਦੇ ਕਿੰਨੇ ਉਹਨਾਂ ਨੂੰ ਸਾਂਭਣ ਵਾਸਤੇ? ਛੇ ਬੰਦੇ ਸਾਂਭਣ ਨੂੰ।
ਹਾਂਜੀ ਹਾਂਜੀ ਜੀ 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 ਜੀ।
ਲੈ ਫਿਰ ਕਰਾਈਏ ਸੈਰ। ਹੂੰ ਇਹ ਖਾਲੂ ਜੀ ਮੱਝਾਂ ਜਿੰਨੀਆਂ ਇੱਥੇ ਰੱਖੀਆਂ, ਕਹਿੰਦੇ ਸੌ ਕੁ ਜਾਨਵਰ, ਸਾਡੇ ਤਾਂ ਮੈਨੂੰ ਲੱਗਦਾ ਦਸ ਘਰਾਂ ਦੇ ਨਹੀਂ ਹੈਣੀ ਆ। ਆ ਟੋਬਾ ਵੀ ਅਲੱਗ ਬਣਾਇਆ ਹੋਇਆ ਇੱਥੇ ਆਪਦਾ।
ਹਾਂਜੀ ਹਾਂਜੀ ਇਹਨਾਂ ਦਾ ਤਾਲਾਬ ਹੈ ਜੀ, ਤਾਲਾਬ ਇਹਨਾਂ ਦਾ, ਮੱਝਾਂ ਦਾ ਨਹਾਉਣ ਦਾ ਸਵਿਮਿੰਗ ਪੂਲ ਹੈ ਜੀ ਨਾਲ ਨਾਲ ਜੀ।
ਅੱਛਾ ਯਾਰ, ਕਮਾਲ ਹੋ ਗਈ। ਹਾਂਜੀ, ਮੱਝਾਂ ਦਾ ਸਵਿਮਿੰਗ ਪੂਲ। ਅੱਛਾ, ਅਲੱਗ ਹੀ ਰੱਖਿਆ ਹੋਇਆ ਸਵਿਮਿੰਗ ਪੂਲ।
ਉਹ ਪਤਾ ਕੀ ਜੀ, ਕੋਲ ਹੋਣਾ ਚਾਹੀਦਾ ਹੈ, ਕਿਉਂਕਿ ਜ- ਜਿਹੜੇ ਜਾਨਵਰ ਨੇ ਨਾ, ਗਰਮੀਆਂ 'ਚ ਇਹ ਫਿਰ ਦੁੱਧ ਘੱਟ ਦਿੰਦੇ ਨੇ।
ਹੂੰ ਹੂੰ
ਅਗਰ ਇਹਨਾਂ ਕੋਲ ਕੂਲਿੰਗ ਸਿਸਟਮ ਠੀਕ ਇਹਨਾਂ ਦਾ ਰਹੇਗਾ, ਰੀਫਰੈਸ਼ ਰਹਿਣਗੇ ਤੇ ਜ਼ਰਾ ਆਪਣੀ ਪਰਫਾਰਮੈਂਸ ਵੀ ਅੱਛੀ ਹੋਏਗੀ ਇਹਨਾਂ ਦੀ। ਹੈ
ਠੀਕ ਹੈ, ਮਤਲਬ ਜਿਵੇਂ ਪਲਦੇ ਉਵੇਂ ਪਲਣ ਦੋ ਇਹਨਾਂ ਨੂੰ।
ਹਾਂਜੀ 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 ਬਾਕੀ ਖਾਲੂ ਜੀ ਦੱਸਦੇ ਨੇ ਜੀ ਤੁਹਾਨੂੰ।
ਹੂੰ ਕਿਉਂ ਖਾਲੂ ਜੀ?
ਨਹੀਂ, ਜਿਹੜੀ ਗੱਲ ਦੱਸਤੀ ਆ ਠੀਕ ਹੈ ਉਹਨੇ।
ਹੂੰ ਤੇ ਇਹਦਾ
ਆਪਣੀ ਮੌਜ ਮਸਤੀ 'ਚ ਕੋਈ ਬੰਨ ਬੁੰਨ ਕੇ ਰੱਖਣ ਦੀ ਲੋੜ ਕੋਈ ਨਹੀਂ। ਉਹ ਜਿਵੇਂ ਭਿੰਡਰ ਸਾਹਿਬ ਨੇ ਰੱਖੇ ਨੇ ਤੇ ਇਸ ਤਰ੍ਹਾਂ ਆਜ਼ਾਦ, ਹਾਂ, ਘੁੰਮਦੇ ਫਿਰਦੇ
ਹਾਂ ਆਜ਼ਾਦ ਰਹਿਣ ਦੋ ਪਸ਼ੂ। ਦੇਖ ਲਓ ਇੱਧਰਲੇ ਪਾਸੇ ਐਂ ਰੱਖਦੇ ਆ ਵੀ ਜਿੱਥੇ ਘੁੰਮਦੇ ਫਿਰਦੇ ਆ। ਬੱਤਖਾਂ, ਇਹ ਬੱਤਖਾਂ ਭੱਜਦੀਆਂ ਨਹੀਂ ਹੈਗੀਆਂ?
ਭੱਜਦੇ ਆ।
ਇਹ ਘਰ ਦੀਆਂ ਨੇ ਜੀ।
ਨਹੀਂ, ਘਰ ਤੋਂ ਬਾਹਰ ਨਹੀਂ ਜਾਂਦੀਆਂ?
ਨਹੀਂ ਨਹੀਂ, ਇੱਥੇ ਇੱਥੇ ਹੀ ਆਪਣੇ ਸਰਾਊਂਡਿੰਗ ਏਰੀਆ ਜੀ।
ਉਹ ਪਿੱਛੇ ਕੀ ਰੱਖਿਆ ਹੋਇਆ ਹੈਗਾ ਜਿਹੜਾ ਖੁੱਲ੍ਹਾ ਹੈਗਾ?
ਪਿੱਛੇ ਆਪਣਾ ਉੱਥੇ ਜੀ ਆਪਣੇ ਜਾਨਵਰ ਖੁੱਲੇ, ਯਾਨੀ ਕਿ ਤੁਸੀਂ ਛੱਡ ਦਿੰਦੇ ਹੋ ਉੱਥੇ, ਫਿਰ ਆਪਣਾ ਜਿਹੜਾ ਹੈ ਉਹ ਆਪਣਾ ਫਿਰਦੇ ਨੇ ਆਪਣੀ ਮਰਜ਼ੀ
ਹੂੰ
ਆ ਬਣਾ
ਨਾਲ।
ਹੂੰ
ਯਾਰ, ਤੂੰ ਵੀ ਨਾ ਖਲੋ, ਮੈਂ ਤੈਨੂੰ ਦੱਸਣਾ।
ਇਹ ਉਹਨਾਂ ਦਾ ਉਹਨਾਂ ਦੀ ਚਾਰ ਦੀਵਾਰੀ ਵਾਸਤੇ ਜਿਹੜਾ ਕਿ ਖੁੱਲਾ ਰਹਿਣ ਲਈ ਉਹਨਾਂ ਨੇ ਉਹਨਾਂ ਵਾਸਤੇ ਬਣਾਇਆ ਜੀ।
ਹੂੰ ਤੇ ਆਹ ਆਹ ਕਾਹਦੇ ਵਾਸਤੇ ਬਣਾਇਆ ਤੁਸੀਂ?
ਇਹ ਜੀ ਆਪਣਾ ਗੋਦਾਮ ਹੈ, ਇਹਦੇ ਵਿੱਚ ਇਹ ਆਪਣਾ ਸਾਈਲੇਜ ਸਟੋਰ ਕਰਦੇ ਆ ਇਹਦਾ, ਇਹਨਾਂ ਦਾ ਜਿਹੜਾ ਚਾਰਾ ਹੁੰਦਾ ਮਕਈ ਵਗੈਰਾ।
ਅੱਛਾ, ਉਹ ਸਟੋਰ ਕਰਦੇ ਹੋ ਇੱਥੇ ਹੀ।
ਹਾਂਜੀ, ਉਹ ਸਟੋਰ ਕਰਦੇ, ਹਾਂਜੀ।
ਠੀਕ ਹੈ, ਇਹ ਸੈਲੇਜ ਸਟੋਰ ਕਰਨ ਲਈ ਬਣਾਇਆ ਹੋਇਆ ਹੈਗਾ ਸਾਰਾ।
ਲਿਆ ਉਹ ਮੈਨੂੰ
ਤੇ ਇੱਧਰ ਪਸ਼ੂਆਂ ਵਾਲਾ ਆ ਗਿਆ। ਮੈਂ ਨਾ ਅਸਲ 'ਚ ਦੇਖਣ ਚੱਲਿਆ ਸੀਗਾ ਆਹ ਵਾਲਾ ਏਰੀਆ, ਤੇ ਇਹ ਮੈਨੂੰ ਐ ਲੱਗਦਾ ਜਿਵੇਂ ਘੋੜਿਆਂ ਲਈ ਖੁੱਲਾ ਫਾਰਮ ਬਣਾਇਆ ਹੁੰਦਾ ਉਵੇਂ ਹੈ। ਹੈਂ,
ਘੋੜਿਆਂ ਲਈ ਵੀ ਕਹਿ ਸਕਦੇ ਹੋ।
ਅੱਛਾ, ਇਹਦੇ ਪਸ਼ੂ ਖੁੱਲੇ ਛੱਡ ਦਿੰਦੇ ਹੋ?
ਹਾਂਜੀ, ਘੋੜਿਆਂ ਲਈ, ਲੇਕਿਨ ਪਿਛਲੀ ਸਾਈਡ ਤੇ ਉਹਨਾਂ ਦਾ ਉਹਨਾਂ ਦਾ ਵੱਖਰਾ ਹੈਗਾ ਜੀ।
ਅੱਛਾ, ਘੋੜਿਆਂ ਦਾ ਪਿਛਲਾ।
ਜੀ ਜੀ
ਇਹ ਘੋੜੇ ਵੀ ਦਿਖਾਵਾਂਗੇ ਹਜੇ ਤੁਹਾਨੂੰ।
ਹਾਂਜੀ
ਤੇ ਪਸ਼ੂਆਂ ਨੂੰ ਜਿਵੇਂ ਖੁੱਲੇ ਐ, ਸਾਨੂੰ ਤਾਂ ਨਾ ਨੈਸ਼ਨਲ ਪਾਰਕ ਯਾਦ ਆਈ ਜਾਂਦਾ ਮਸਾਈ ਮਾਰਾ ਕੀਨੀਆ ਦਾ, ਉੱਥੇ ਜਾਨਵਰ ਜਿਹੜੇ ਸੀਗੇ ਮਤਲਬ ਖੁੱਲੇ ਰਹਿੰਦੇ ਆ।
ਜੀ
ਐਂ ਤੁਸੀਂ ਮੈਨੂੰ ਲੱਗਦਾ ਹਰੇਕ ਘਰ 'ਚ ਇੱਧਰ ਖੁੱਲੇ ਰੱਖਦੇ ਹਨ
ਹਾਂਜੀ, ਖੁੱਲੇ ਤਕਰੀਬਨ, ਹਾਂਜੀ ਨੇ।
ਸੰਗਲ ਸੁੰਗਲ ਜਾਂ ਜਿਵੇਂ।
ਨਹੀਂ ਨਹੀਂ, ਸੰਗਲ ਇੱਥੇ ਨਾ ਬਾਰਡਰ ਏਰੀਆ, ਸਿਕਿਉਰਿਟੀ ਹੁੰਦੀ ਹੈ, ਚੋਰੀ ਚਕਾਰੀ ਦਾ ਮਸਲਾ ਹੈ ਕੋਈ ਨਹੀਂ ਐਡਾ, ਤੇ ਖੁੱਲੇ ਹੀ ਰੱਖੀ ਦੇ ਨੇ ਮੋਸਟਲੀ।
ਹਾਂ, ਤੇ ਫਿਰ ਇਹਦੇ 'ਚ ਜਿਵੇਂ ਚਾਰਾ ਚੂਰਾ ਖਾਣਾ ਹੁੰਦਾ, ਉਹ ਕਿਵੇਂ ਪਾਉਂਦੇ ਹੋ?
ਹਾਂਜੀ, ਚਾਰਾ ਉਸ ਖੁਰਲੀਆਂ ਬਣਾਈਆਂ ਨੇ ਜੀ, ਉਹਨਾਂ ਦੇ ਅੰਦਰ ਆਪਣਾ ਤੁਸੀਂ ਸੁੱਟ ਦੇਣਾ, ਉਹਨਾਂ ਨੂੰ ਉੱਥੇ ਬੰਨ ਦਿੱਤਾ ਜਾਂ ਉਹਨਾਂ ਨੂੰ ਉੱਥੇ ਛੱਡ ਦੇਣਾ, ਉਹਨਾਂ ਆਪੇ ਖਾ ਲੈਣਾ।
ਹੂੰ ਹੂੰ
ਉਹਨਾਂ ਦੀ ਮਤਲਬ ਕਿ ਡੇਲੀ ਰੋਜ਼ਮਰਾ ਦਾ ਕੰਮ ਹੈ, ਰੂਟੀਨ ਹੈ।
ਆਪਦੇ ਆਪਦੇ ਹਿਸਾਬ ਨਾਲ ਕਰੀ।
ਹਾਂਜੀ।
ਹੂੰ ਇਹ ਅਲੀ ਸਾਹਿਬ, ਜਿਹੜਾ ਏਰੀਆ ਹੈਗਾ ਘਰ ਦਾ ਤੁਹਾਡਾ ਕਿੰਨਾ ਬਗਲਿਆ ਹੋਇਆ ਸਾਰਾ ਇਹ?
ਹਾਂਜੀ, ਇਹ ਇਹ ਤਕਰੀਬਨ ਕੋਈ ਦੋ ਢਾਈ ਏਕੜ ਦੇ ਅੰਦਰ ਹੈ ਜੀ ਆਪਣਾ ਸਾਡਾ।
ਢਾਈ ਏਕੜ,
ਹਾਂਜੀ, ਘਰ ਵੀ ਹੈ, ਪਾਰਕ ਵੀ ਹੈ, ਨਾਲ ਇੱਕ ਦੂਸਰੀ ਹਵੇਲੀ ਹੈ, ਉਹ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਢਾਈ ਏਕੜ ਜਿਹੜਾ ਇਹਨਾਂ ਨੇ ਬਗਲਿਆ ਹੋਇਆ, ਜਿਹਦੇ ਚ ਪਸ਼ੂ ਪਾਲਣ ਤੇ ਪਸ਼ੂਆਂ ਨੂੰ ਖੁੱਲੇ ਛੱਡਦੇ, ਵਿੱਚ ਹੀ ਰਹਿਣ ਲਈ ਹਵੇਲੀ, ਡੇਰਾ, ਮਕਾਨ, ਤਿੰਨ ਚੀਜ਼ਾਂ ਇਹਨਾਂ ਦੀਆਂ ਹੁੰਦੀਆਂ ਲਹਿੰਦੇ ਪੰਜਾਬ ਦੀਆਂ। ਜਦੋਂ ਦੇ ਤੁਸੀਂ ਆਏ ਆ ਤੁਸੀਂ ਦੇਖ ਹੀ ਰਹੇ ਹੋ, ਤੇ ਇਹੋ ਜਿਹੇ ਘਰ-ਬਾਰ ਹੁੰਦੇ ਆ ਜਿਹੜੇ ਪੂਰੇ ਖੁੱਲੇ ਡੁੱਲੇ ਹੈਗੇ। ਅੱਛਾ, ਜਿਹੜੇ ਨਿਆਣੇ ਆ ਬੱਚੇ, ਇਹਨਾਂ ਨੂੰ ਬੰਨ ਕੇ ਰੱਖਦੇ ਹੋ?
ਹਾਂਜੀ ਹਾਂਜੀ, ਇਹ ਇਹ ਜ਼ਰਾ ਬੰਨ ਕੇ ਰੱਖੀ ਦੇ ਨੇ ਇਹਨਾਂ ਨੂੰ ਵੀ ਇਹ ਇਹ ਬਾਕੀ ਜੋ ਵੱਡੇ ਜਾਨਵਰਾਂ ਤੋਂ ਜ਼ਰਾ ਦੂਰ ਰਹਿਣ ਤਾਂ ਕਿ ਉਹਨਾਂ ਨੂੰ ਮਾਰਨ ਨਾ ਨਾ ਪੋਰਸ਼ਨ।
ਹਾਂ, ਠੀਕ ਹੈ। ਇਹਨਾਂ ਨੇ ਪੋਰਸ਼ਨ ਬਣਾ ਰੱਖਿਆ, ਜਿਵੇਂ ਆਹ ਪੋਰਸ਼ਨ ਬਣਾ ਰੱਖਿਆ, ਇਹਦੇ ਵਿੱਚ ਆ ਕੇ ਬਸ ਖਾ ਕੇ ਮੱਝਾਂ ਮੁੜ ਜਾਂਦੀਆਂ ਤੇ ਸੰਗਲ ਕਿਤੇ ਨਹੀਂ ਕਹਿੰਦੇ ਪਾਉਣਾ।
ਜੀ ਜੀ।
ਜਦੋਂ ਜਦੋਂ ਧਾਰ ਚੋਣੀ ਹੈ। ਹਾਂਜੀ ਹਾਂਜੀ
ਇਨਕਸ਼ਾਫ ਕਰਾਂ, ਇਹ ਇੱਥੋਂ ਨਾ ਸਮ ਟਾਈਮ ਜਿਵੇਂ ਕੱਟੀਆਂ ਹੁੰਦੀਆਂ ਨਾ ਫੀਮੇਲ, ਉਹ ਤਾਂ ਇਹ ਰੱਖ ਲੈਂਦੇ, ਕੱਟੇ ਹੁੰਦੇ ਨਾ ਉਹ ਸੇਲ ਕਰ ਦਿੰਦੇ, ਤੇ ਮਤਲਬ ਪੰਜਾਹ ਪੰਜਾਹ ਸੱਠ ਸੱਠ।
ਹਾਂਜੀ, ਕੱਟੀਆਂ। ਹੂੰ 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 ਹੂੰ
ਉਹ ਮੋਸਟਲੀ ਜਿਵੇਂ ਇੱਕ ਹਫਤੇ ਦੇ ਨੇ, ਉਹ ਮੁਖ਼ਤਲਿਫ ਰੈਸਟੋਰੈਂਟ ਵਾਲੇ ਉਹਨੂੰ ਮਟਨ ਕਰਕੇ।
ਹੂੰ ਹੂੰ ਕਰ ਦਿੰਦੇ ਆ।
ਹੂੰ ਨਾ
ਠੀਕ ਹੈ। ਉਹ ਲੈ ਕੇ ਚੱਲੇ ਆ ਘੋੜਿਆਂ ਵਾਲੇ ਪਾਸੇ, ਤੇ ਜਿੱਧਰ ਘੋੜੇ ਆ ਉਹ ਦਿਖਾਉਂਦੇ ਆ। ਦੇਖੋ ਘਰੇ ਬੋਹੜ ਪਿੱਪਲ, ਕਹਿੰਦੇ ਘਰਾਂ ਦੀ ਸ਼ਾਨ ਹੁੰਦੇ ਸੀਗੇ, ਤੇ ਬੋਹੜ ਪਿੱਪਲ, ਤੇ ਇੱਥੇ ਬੋਹੜ ਪਿੱਪਲ ਇਹਨਾਂ ਦੇ ਘਰੇ ਪ- ਪਸ਼ੂਆਂ ਵਾਲੇ ਪਾਸੇ ਇਹਨਾਂ ਨੇ ਲਾ ਰੱਖੇ ਆ। ਆਪਣੇ ਘਰੇ ਦਾ ਨਿੰਮ ਤੂਤ ਨਹੀਂ, ਨਿੰਮ ਨਹੀਂ ਛੱਡਦੇ ਕੋਈ ਵੀ ਛਾਂ ਵਾਲਾ ਕੋਈ ਦਰਖਤ ਨਾ ਰਹੇ ਜੀ। ਤੇ ਲਓ ਜੀ, ਹੁਣ ਆਪਾਂ ਨਿਕਲਦੇ ਆ ਘੋੜਿਆਂ ਵਾਲੇ ਪਾਸੇ।
ਇਹ ਆਰਗੈਨਿਕ ਆ
ਇੱਧਰ ਕੀ ਹੈ?
ਇਹ ਹਲਕਾ ਜਿਹਾ ਕਮਾਦ ਲਾਇਆ ਜੀ, ਬਾਕੀ ਕੋਈ ਕੇਲੇ ਕੂਲੇ ਤੇ ਆਪਣਾ ਜਿਹੜਾ ਲਸਣ ਮਿਰਚ ਹੁੰਦੀ ਜੇ ਆਪਣਾ ਜੋ ਘਰ ਦੀ, ਯਾਨੀ ਕਿ ਅਸੀਂ ਜੋ ਜੋ ਵੀ ਤੁਹਾਨੂੰ ਅੱਜ ਖਵਾਵਾਂਗੇ ਜੀ, ਉਹ ਸਾਡੇ ਘਰ ਦੀ ਹੀ ਪ੍ਰੋਡਕਸ਼ਨ ਹੈ, ਘਰ ਦਾ ਬਣਿਆ ਹੋਏਗਾ ਜੀ, ਆਰਗੈਨਿਕ, ਤੇ ਨਾਲ ਜਿਹੜੀਆਂ ਨੇ ਤੰਦੂਰ ਦੀਆਂ ਰੋਟੀਆਂ ਉਹ ਨਾਲ ਤੁਹਾਨੂੰ ਮਿਲਣਗੀਆਂ ਜੀ।
ਹਾਂ ਹਾਂ, ਅੱਛਾ, ਸਾਰਾ ਘਰ ਦਾ ਬਣਿਆ ਹੋਇਆ। ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਹਾਂਜੀ, ਹਾਂ, ਬਸ ਘੰ- ਅੱਧੇ ਘੰਟੇ ਨੂੰ।
ਕਿਦੋਂ ਕਿਦੋਂ ਇਹ ਇਹਨੇ ਘੰਟੇ ਦੀ ਤੂੰ ਘੰਟਾ ਪਹਿਲੇ ਵੀ ਯਾਰ ਆ ਜਾਸੀ ਹੈ।
ਤੇ ਦੇਖੋ ਸਾਰੀ ਚੀਜ਼, ਸਾਰੀ ਚੀਜ਼ ਸਾ- ਹਾਂਜੀ,
ਘੰਟਾ ਪਹਿਲੇ ਨੇ ਅੱਧਾ ਘੰਟੇ ਦਾ ਟਾਈਮ ਲਿਆ ਸੀ, ਹੁਣ ਫੇਰ ਅੱਧਾ ਘੰਟਾ ਭੁੱਖ ਲੱਗੀ ਹੈ।
ਉਹ ਜੀ ਤੁਹਾਨੂੰ ਚਾਹ ਪਿਆਤੀ ਨਾ ਵਿੱਚ ਰਿਫਰੈਸ਼ਮੈਂਟ ਹੋ ਗਈ।
ਇਹ ਕਹਿੰਦੇ ਨਾ ਇੱਕ ਗੱਲ, ਇੱਕ ਗੱਲ ਹੋਰ, ਇਹ ਕਹਿੰਦੇ ਕਹਿੰਦੇ ਬਾਰਡਰ ਦਾ ਨੇੜਲਾ ਏਰੀਆ, ਕਹਿੰਦੇ ਵੀ ਸਾਡੇ ਚੋਰੀਆਂ ਚੋਰੀਆਂ ਘੱਟ ਹੁੰਦੀਆਂ। ਮੈਨੂੰ ਲੱਗਦਾ ਚੋਰ ਇੱਥੇ ਘਰੇ ਆ ਕੇ ਉਲਝ ਜੂਗਾ ਵੀ ਕਿੱਧਰੋਂ ਕਿੱਧਰ ਨੂੰ ਜਾਣਾ।
ਕਿੱਧਰ ਜਾਈਏ, ਘਰ ਹੀ ਇੰਨੇ ਨੇ ਇਹਨਾਂ ਦੇ ਹਨਾ।
ਘਰ ਹੀ ਕਿ- ਕਿਤੋਂ ਕੰਧ ਜੀ ਖਿੱਚ ਕੇ ਕਿੱਧਰ ਨੂੰ ਕਰ ਗਿਆ, ਕਿਤੋਂ ਕੰਧ ਖਿੱਚ ਕੇ।
ਇਹ ਭਾਈ ਜੀ ਨਾ ਅਸਲ 'ਚ ਮੇਰੇ ਚਾਚੂ ਦਾ ਘਰ ਸੀ, ਉਹ ਨਾ ਇੱਥੋਂ ਸ਼ਹਿਰ ਚਲੇ ਗਏ, ਉਹਨਾਂ ਦਾ ਅਸੀਂ ਲੈ ਕੇ ਤੇ ਦੋਵਾਂ ਘਰਾਂ ਨੂੰ
ਹਾਂ, ਇੱਕ ਕਰਤਾ,
ਚੱਲੀਏ ਯਾਰ,
ਜੁਆਇਨ ਜੁਆਇਨ ਕੰਬਾਈਨ ਕਰ ਲਿਆ।
ਇਕੱਠਾ ਕਰਤਾ।
ਹਾਂਜੀ, ਉਹ ਇਸ
ਠੀਕ ਹੈ, ਠੀਕ ਹੈ, ਠੀਕ
ਉਹ
ਤਰ੍ਹਾਂ ਹੋ ਗਿਆ।
ਹੈ।
ਘੋੜੇ ਵੇਖਣੇ ਤੇ ਛੱਤ ਤੇ ਚੱਲੀਏ।
ਹੂੰ ਇਹ ਬੜਾ ਵਧੀਆ ਲੱਗਦਾ ਜੀ ਦੇਖ ਕੇ, ਤੇ ਪਹਿਲਾਂ ਆਪਣੇ ਵੀ ਇਸ ਤਰ੍ਹਾਂ ਹੀ ਹੁੰਦਾ ਸੀਗਾ। ਹੈਂ, ਹਾਂਜੀ ਸਾਮੀ ਸਾਹਿਬ, ਸੁਣਾਓ ਅੱਜ ਕੋਈ ਗਾਣਾ ਫਿਰ ਦੁਬਾਰੇ।
ਸੈਮੀ ਨੂੰ ਘੋੜੇ ਨੇ ਸਿੱਟਤਾ ਤਾਂ ਨਹੀਂ ਬੋਲਦਾ।
ਤੇ ਆ ਮੋਰ ਵੀ ਰੱਖ ਰੱਖਿਆ ਯਾਰ ਘਰੇ। ਅੱਛਾ, ਤੁਹਾਨੂੰ ਇੱਥੇ ਜਾਨਵਰਾਂ ਨੂੰ ਰੱਖਣ ਦੇ ਉਹ ਨਹੀਂ ਹੁੰਦੀ ਕੋਈ ਮਤਲਬ ਪਾਬੰਦੀ ਨਹੀਂ ਵੀ ਐ ਰੱਖ ਰੱਖਿਆ?
ਨਹੀਂ ਨਹੀਂ, ਅਸੀਂ ਜੀ ਆਪਣਾ ਵਾਈਲਡ ਲਾਈਫ ਦਾ ਜਿਹੜਾ ਨਾ ਲਾਇਸੈਂਸ ਉਹ ਬਣਵਾਇਆ ਹੋਇਆ ਹਰ ਚੀਜ਼ ਦਾ, ਨੀਲ ਗਾਏ ਦਾ ਵੀ ਹੈ, ਕਾਲੇ ਹਿਰਨ ਵੀ ਸਾਡੇ ਕੋਲ ਪਹਿਲੇ ਮੌਜੂਦ ਸਨ। ਉਹਨਾਂ ਨੂੰ ਨਾ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਡੂਮ ਨਾਲ ਲੜਿਆ ਤੇ ਉਹ ਮਰ ਗਏ।
ਅੱਛਾ,
ਤੇ ਅਸੀਂ ਮਤਲਬ ਕਿ ਹਰ ਚੀਜ਼ ਦਾ ਲਾਇਸੈਂਸ ਪਾਕਿਸਤਾਨ 'ਚ ਬਣਾਉਣਾ,
ਜਾਨਵਰਾਂ ਦਾ ਲਾਇਸੈਂਸ ਲਿਆ।
ਅੱਛਾ, ਇਹਨਾਂ ਦਾ ਲਾਇਸੈਂਸ ਬਣਾਉਣਾ ਪੈਂਦਾ ਹੈ?
ਹਾਂਜੀ, ਵਾਈਲਡ ਲਾਈਫ ਦਾ ਲਾਇਸੈਂਸ ਬਣਵਾਉਣਾ ਪੈਂਦਾ।
ਅੱਛਾ, ਫਿਰ ਜਿਹੜਾ ਮਰਜ਼ੀ ਜਾਨਵਰ ਰੱਖ ਲਓ।
ਜਿਹੜਾ ਮਰਜ਼ੀ ਨਾ, ਇਹ ਉਹ ਮਖਸੂਸ ਹੁੰਦਾ ਨਾ ਜੀ, ਲਿਖਿਆ ਹੁੰਦਾ ਤੁਸੀਂ ਨੀਲ ਗਾਏ ਦਾ ਬਣਵਾ ਰਹੇ ਹੋ, ਤੁਸੀਂ ਹਿਰਨ ਦਾ ਬਣਾ ਰਹੇ ਹੋ, ਬੱਕਰੀ, ਗਾਏ, ਉਹ ਉਹਦੀ ਕੈਟਾਗਰੀ।
ਹਾਂਜੀ, ਉਹਦੀ ਕੇਅਰ ਤੁਹਾਡਾ ਫਰਜ਼ ਹੈ।
ਹਾਂਜੀ, ਕੇਅਰ ਆਪਣੀ।
ਜੀ ਜੀ ਜੀ। ਇਹ ਦੇਖੋ ਜੀ, ਇਹ ਆ ਗਿਆ ਜੀ ਮੋਰ। ਤੇ ਆਹ ਮੋਰਾਂ ਦੀ ਗੱਲ ਕਰਦਾ ਤੁਹਾਨੂੰ। ਮੋਰ ਆਪਣੇ ਦਾ ਰਾਸ਼ਟਰੀ ਪੰਛੀ ਆ ਆਪਣੇ ਇੰਡੀਆ ਦਾ, ਤੇ ਆਪਣੇ ਰੱਖਿਆ ਉਹ ਹੁੰਦਾ।
ਇਹ ਮੋਰ ਨਹੀਂ ਹੈ?
ਹਾਂਜੀ, ਇਹ ਮੋਰ ਨਹੀਂ ਹੈ। ਇਹਨਾਂ ਨੇ ਪੂਰਾ ਜੋੜਾ ਰੱਖਿਆ ਹੋਇਆ ਹੈਗਾ ਇੱਥੇ
ਮੋਰ ਕਿੱਡਾ ਸੋਹਣਾ ਨਾ।
ਇਹਨਾਂ ਦੇ। ਇਹਨਾਂ ਇਹ ਅੱਛਾ ਬਾਹਰ, ਅੱਛਾ ਉੱਪਰੋਂ ਵੀ ਬੰਦ ਹੈਗਾ, ਬਾਹਰ ਨਹੀਂ ਜਾਂਦੇ ਹੈਗੇ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇਹ ਨਹੀਂ।
ਜੇ ਬਾਹਰ ਕਰ ਦੋਗੇ ਭੱਜ ਜਾਣਗੇ।
ਇਹਨਾਂ ਨੂੰ ਇਹਨਾਂ ਨੂੰ ਨਾ ਜੀ ਕਈ ਦਫਾ ਖੁੱਲਾ ਛੱਡ ਕੇ ਦੇਖਿਆ, ਇਹ ਬੜਾ ਵੀ ਕਿਤੇ ਕਿਲੋਮੀਟਰ ਦੇ ਅੰ- ਦਾਇਰੇ ਦੇ ਅੰਦਰ ਅੰਦਰ ਹੀ ਨਾ ਫਿਰ ਫਿਰਾ ਕੇ ਸ਼ਾਮ ਨੂੰ ਆਪਣੇ ਘਰ ਆ ਜਾਂਦੇ ਨੇ। ਪਤਾ ਲੱਗ ਗਿਆ ਨਾ ਜਾਨਵਰ ਨੂੰ, ਉਹਨੂੰ ਉਹਦੀ ਆਦਤ ਬਣ ਗਈ ਹੈ ਵੀ ਮੈਂ ਇੱਥੇ ਰਹਿਣਾ, ਇਹ ਮੇਰਾ ਘਰ ਹੈ, ਉਹ ਵਾਪਸੀ ਆ ਜਾਂਦੇ ਨੇ।
ਹੂੰ ਹੂੰ
ਕਈ ਦਫਾ ਖੁੱਲਾ ਛੱਡ ਕੇ ਦੇਖਿਆ।
ਚਲੋ ਫਿਰ ਇੱਥੋਂ ਇੱਕ ਦੋ ਬੱਚੇ ਸਾਨੂੰ ਵੀ ਭੇਜ ਦਿਓ ਹੁਣ, ਇੰਡੀਆ ਐਕਸਪੋਰਟ ਕਰ ਦਿਓ।
ਠੀਕ ਠੀਕ ਹੈ ਜੀ, ਠੀਕ ਹੈ।
ਘੋੜਾ ਵੀ ਕਹਿੰਦੇ ਵਫਾਦਾਰ ਜਾਨਵਰ ਹੁੰਦਾ ਪੂਰਾ, ਜਿੰਨਾ ਕੁੱਤੇ ਨੂੰ ਵਫਾਦਾਰ ਮੰਨਿਆ ਜਾਂਦਾ, ਘੋੜੇ ਨੂੰ ਵਫਾਦਾਰ ਮੰਨਿਆ ਜਾਂਦਾ ਹੈਗਾ।
ਡਾਂਸ।
ਇਹ ਦੇਖੋ, ਹਾਂ ਨੱਚ ਕੇ ਦਿਖਾ ਰਿਹਾ, ਡਾਂਸ ਕਰਦਾ।
ਅਸਲ 'ਚ ਢੋਲ ਨਹੀਂ ਨਾ, ਢੋਲ ਤੇ ਫਿਰ ਇਹ ਪੂਰੀ ਰਿਦਮ ਨਾਲ।
ਹਾਂ, ਅੱਛਾ, ਢੋਲ ਤੇ ਪੂਰੀ ਰਿਦਮ ਨਾਲ ਕਰਦਾ।
ਹਾਂ,
ਮੋਬਾਈਲ ਤੇ ਚਲਾ ਲਈਏ, ਮੋਬਾਈਲ ਤੇ ਚਲਾ ਲਈਏ।
ਹੈ।
ਅੱਛਾ, ਕਮਾਲ ਹੋ ਗਈ।
ਨਾ ਨਾ ਨਾ, ਮਾਰੀ ਨਾ ਯਾਰ, ਰਹਿੰਦੇ, ਮਾਰਨਾ ਨਹੀਂ।
ਹਾਂ,
ਉਹ ਜੇ ਕਰਦਾ ਠੀਕ, ਨਹੀਂ ਕਰਦਾ ਤਾਂ ਨਹੀਂ।
ਧੱਕਾ ਨਾ ਕਰੋ। ਹਾਂ, ਇੱਕ ਆ ਖੜਾ ਜੀ ਇਧਰਲੇ ਪਾਸੇ, ਇਹਦਾ ਨਾਮ ਕੀ ਹੈ ਜੀ? ਕਿਹੜੀ ਨਸਲ ਦਾ ਇਹ? ਇਹ ਲੈ ਵੀ ਘੋੜਾ ਤਿਆਰ ਕੀਤਾ ਜਾ ਰਿਹਾ। ਕਹਿੰਦੇ ਵੀ ਤੁਸੀਂ ਕਾਠੀ ਵੀ ਕਰ ਸਕਦੇ ਹੋ ਘੋੜੇ ਦੀ ਵੀ, ਉੱਤੇ ਬਹਿ ਜਿਓ ਤੇ ਗੇੜਾ ਦੇ ਲਓ। ਮੈਨੂੰ ਡਰ ਜਿਹਾ ਲੱਗਦਾ, ਕਦੇ ਘੋੜ ਸਵਾਰੀ ਕੀਤੀ ਨਹੀਂ, ਇਹਦਾ ਵੀ ਸਿੱਖਣਾ ਪੈਂਦਾ, ਗੁਰ ਹੁੰਦੇ ਆ ਘੋੜ ਸਵਾਰੀ ਦੇ ਸਾਰੇ। ਤੇ ਸਾਮੀ ਇੱਧਰ ਕਹਿੰਦਾ ਕਹਿੰਦਾ ਵੀ ਗਾਣਾ ਸੁਣਾਉਣਾ ਮੈਂ ਤੁਹਾਨੂੰ ਅੱਜ। ਸਾਮੀ ਇੱਧਰ ਆ, ਇੱਥੇ ਆ ਕੇ ਸੁਣਾ। ਕਹਿੰਦਾ ਸੁਰ ਤਾਲ ਛੇੜੀਏ ਘੋੜੇ ਵਾਲਾ, ਕੋਈ ਸੁਰ ਚ ਆਇਆ ਮੁੰਡਾ। ਚੱਲ
ਘੋੜਾ ਵੇਖ ਕੇ ਨਾ ਉਹ ਲਾਈਨਾਂ ਆ ਗਈਆਂ ਜ਼ਿਹਨ ਚ।
ਹੂੰ ਹਾਂਜੀ।
ਬੜਾ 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 ਸੋਹਣਾ ਗਾਣਾ ਸੀ ਬਾਈ ਦਾ।
ਹੂੰ
ਭਾਈ ਸਾਹਿਬ ਨੇ ਸਾਡੇ ਨਦੀਮ ਇਹਨਾਂ ਨੇ ਰੱਖੇ ਨੇ ਘੋੜੇ।
ਹੂੰ
ਕਹਿੰਦਾ, ਘੋੜਿਆਂ ਦੀ ਚਾਲ ਨਾਲੇ ਪੱਟ ਦੱਸਦੇ, ਬਾਹਲਾ ਕੁਝ ਬੋਲ ਕੇ ਨੀ ਜੱਟ ਦੱਸਦੇ, ਕਿੱਲਿਆਂ ਤੇ ਖੜੇ ਕਿੱਲਿਆਂ ਦੇ ਮੁੱਲ ਦੇ, ਕਿੱਲਿਆਂ ਦਾ ਮੁੱਲ ਵੀ ਨੇ ਘੱਟ ਦੱਸਦੇ। ਹੋ ਸ਼ੌਕਾਂ ਤੇ ਵੀ ਰੀਝ ਪੂਰੀ ਲਾਈ ਹੋਈ ਐ, ਹੋ ਕਰਜ਼ੇ ਦਾ ਭਾਰ ਵੀ ਨਾ ਜੱਟ ਤੇ ਪਿਆ। ਸੱਠ ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਬੱਲੇ,
ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜੇ ਨਾ, ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ। ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਕਿਆ ਬਾਤ ਹੈ।
ਆ ਗਿਆ ਭਾਈ।
ਵਾਹ ਜੀ ਵਾਹ।
ਸੈਮੀ ਦਾ ਜਵਾਬ ਹੀ ਨਹੀਂ ਹੈਗਾ, ਜਦੋਂ ਲੱਗ ਜਾਂਦਾ ਤੋੜ ਨਹੀਂ ਇਹ ਬੰਦੇ ਦਾ ਕੋਈ ਹੈ।
ਫੜਦਾ ਵੀ ਉਸ ਰਾਤ ਨੂੰ ਨਾ।
ਇਹ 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 ਹੈ ਸਾਡਾ ਚੜ੍ਹਦੇ ਪੰਜਾਬ ਦੀ ਬੰਦਾ। ਇਹਨੂੰ ਨਨਕਾਣੇ ਭੁੱਲ ਗਏ ਸੀ, ਗੁਰਪੁਰਬ ਤੇ ਆਏ, ਇਹਨੂੰ ਵਾਪਸ ਦਿਓ ਚੜ੍ਹਦੇ ਪੰਜਾਬ ਨੂੰ, ਉਧਰ ਪਛਾਣ ਬਣਾਵਾਂਗੇ ਇਹਦੀ।
ਲੈ ਜਾਓ, ਲੈ ਲੈ
ਸਹੀ ਹੈ ਸਾਮੀ ਕਿ ਨਹੀਂ? ਗੱਲ ਸੁਣ ਬਾਈ ਹੀਰੇ, ਮੈਂ ਤੇਰੇ ਤੇ ਲੱਗਿਆ ਬਹਿਣ, ਠੀਕ ਹੈ?
ਹਾਂ,
ਸਿੱਟੀ ਨਾ, ਮੈਂ ਸੁਣਿਆ ਵਫਾਦਾਰ ਜਾਨਵਰ ਹੁੰਨੇ ਆ ਤੁਸੀਂ, ਤੇ ਬੇਇੱਜ਼ਤੀ ਨਾ ਕਰਾ ਦੀ ਕਿਤੇ।
ਬਾਈ ਮਿਹਨਤ ਵਾਲੀ ਗੱਲ ਹੀ ਆ।
ਲੈ ਦੱਸ ਕੀ ਖਿਆਲ ਆ ਤੇਰਾ, ਬੋਲ ਤਾਂ ਸਹੀ।
ਪਰ ਖਿਆਲ ਨਾ ਪੁੱਛਿਆ ਜੇ, ਤਰੀਕੇ ਪਿਆ- ਪਿਆਰ ਨਾਲ ਇਹਨੂੰ ਟਰੀਟ ਕਰੋ।
ਆ ਮੇਰਾ
ਨਹੀਂ ਲੈ, ਦੇਖਣ ਨੂੰ ਤਾਂ ਭੋਲਾ ਜਿਹਾ ਲੱਗਦਾ ਵੈਸੇ।
ਏਡਾ ਭੋਲਾ ਕੋਈ ਨਹੀਂ ਜੀ, ਭੋਲਾ ਕੋਈ ਨਹੀਂ ਜੇ।
ਭੋਲਾ ਹੀ ਹੈ, ਕੁਛ ਨਹੀਂ ਕਹਿੰਦਾ ਇਹ।
ਨਹੀਂ ਮੈਂ ਇਹ ਪਿਆਰ ਪਿਆਰ ਦੇ ਭੁੱਖੇ ਹੁੰਦਾ।
ਪਿਆਰ ਦੇ ਭੁੱਖੇ ਹੁੰਦੇ। ਕੰਬੀ ਇਹ ਕਾਹਤੋਂ ਜਾਂਦਾ ਸਰੀਰ ਇਹਦਾ?
ਇਹ ਕੰਮ ਦਾ ਨਹੀਂ ਹੈ, ਸਰੀਰ ਨਹੀਂ ਇਹਦਾ ਕੰਮ ਦਾ, ਉਹ ਆਪਣੇ ਹਿਸਾਬ ਨਾਲ ਝਾੜਦਾ ਆਪਣਾ।
ਅੱਛਾ ਅੱਛਾ, ਉਹ ਝਾੜਦਾ, ਵਾਲ ਵੂਲ ਝਾੜਦਾ।
ਸੀ ਸ਼ਾਦੀ।
ਲੈ ਬਈ ਹੁਣ ਫੋਟੋ ਫੋਟੋ ਖਿੱਚ ਲੋ ਕਰਾ, ਪੰਜ ਕੁ ਮਿੰਟ ਹੀ ਹੈ, ਪੰਜ ਕੁ ਮਿੰਟ ਹੀ ਹੈ ਜਿਹੜਾ ਇਹ ਹੈ।
ਕਮਾਲ ਹੈ।
ਬਾਈ ਲੈ ਕੇ ਭੱਜਦਾ ਤਾਂ ਨਹੀਂ? ਲੈ ਛੱਡ ਦੇ ਕਰਾਂ, ਮੈਂ ਜਾਣਾ ਕਸੂਰ ਨੂੰ, ਜੁੱਤੀ ਪਵਾ ਕੇ ਲਿਆਉਣੀ ਆ ਮੈਂ ਕਸੂਰੋਂ ਹੁਣ। ਬਾਈ ਨਦੀਮ ਸਾਹਿਬ ਪਿਛਲੇ ਟਾਈਮ 'ਚ ਘੋੜੀਆਂ ਤੇ ਜਾਂਦੇ ਹੋਣਗੇ,
ਹਾਂ,
ਉਹ ਕੁਛ ਨਹੀਂ ਕਹਿ ਰਿਹਾ ਰਿਪਨ, ਵਧੀਆ ਮੂਡ ਆ ਉਹਦਾ ਹੁਣ।
ਇਹੀ ਸਭ ਤੋਂ ਵੱਡੀ ਸਵਾਰੀ ਹੁੰਦੀ
ਇਹਨੂੰ ਵੀ ਪਵਾ ਲਿਆ ਜੇ ਤੇ ਆਪ ਵੀ
ਐ ਵਧੀਆ
ਬਾਈ।
ਪਵਾ ਪਾਇਆ ਜੇ।
ਮੂਡ ਨਹੀਂ, ਰਿਪਨ ਨੂੰ ਪੁੱਛੋ ਵਿੱਚੋਂ ਕਿ ਰਿਪਨ ਕੀ ਕਰਨ ਡਿਆ।
ਨਾ ਨਾ ਕੁਛ ਨਹੀਂ ਹੁੰਦਾ ਨਾ, ਮਿਰਜ਼ਾ ਨਹੀਂ ਡਰਦਾ।
ਮਿਰਜ਼ਾ ਨਹੀਂ ਡਰਦਾ।
ਭਾਰ ਨਾ
ਮਿਰਜ਼ੇ ਦੀ ਬੱਕੀ ਕਾਲੀ ਸੀ, ਇਹ ਚਿੱਟਾ ਘੋੜਾ। ਬਈ ਘੋੜਿਆਂ ਦੇ ਝੂਟੇ ਲੈ ਲਏ ਤੇ ਬਹਿ ਕੇ ਦੇਖਣਾ ਸੀਗਾ। ਤੇ ਬਾਕੀ ਕਹਿੰਦੇ ਘੋੜਾ ਹੁੰਦਾ ਸੀ ਖਾਨਦਾਨੀ ਬੰਦੇ ਦੀ ਨਿਸ਼ਾਨੀ ਪਹਿਲਾਂ, ਤੇ ਆਪਣੇ ਹੀ ਪਹਿਲਾਂ ਬਹੁਤ ਰੱਖਦੇ ਰਹੇ ਆ, ਹੁਣ ਤਾਂ ਆਪਣੇ ਘਟ ਗਿਆ ਵੀ ਘੱਟ ਰੱਖਦੇ ਆ। ਲਹਿੰਦੇ ਪੰਜਾਬ ਆ ਕੇ ਯਾਰ ਬਹੁਤ ਕੁਝ ਸਿੱਖਿਆ ਹੈਗਾ ਇੱਥੇ ਆ ਕੇ ਨਾ, ਜੀ ਕਰਨ ਲੱਗਿਆ ਇਹਨਾਂ ਦੇ ਘਰ ਬਾਹਰ ਸਾਰਾ ਦੇਖ ਕੇ ਵੀ ਆਪਾਂ ਨੂੰ ਵੀ ਜਿਹੜੀਆਂ ਡਿਜੀਟਲ ਕੋਠੀਆਂ ਨਕਸ਼ਿਆਂ ਨੇ ਉਹ ਤੋਂ ਕਰਕੇ ਜਿਵੇਂ ਇਹ ਘਰ ਬਾਰ ਬਣਾਉਂਦੇ ਆ ਖੁੱਲੇ, ਐਵੇਂ ਦਾ ਹੋਣਾ ਚਾਹੀਦਾ, ਜਾਨਵਰ ਰੱਖਣੇ ਚਾਹੀਦੇ, ਜਾਨਵਰਾਂ ਨੂੰ ਪਿਆਰ ਕਰਨਾ ਚਾਹੀਦਾ। ਜਿਵੇਂ ਵੀਹ ਕੁ ਸਾਲ ਪਹਿਲਾਂ ਆਪਣੇ ਵੀ ਆਮ ਹੀ ਚੱਲਦਾ ਸੀ, ਆਮ ਹੀ ਘਰਾਂ 'ਚ ਹੁੰਦੇ ਸੀਗੇ ਸਾਰੇ ਜਾਨਵਰ, ਕਿਸੇ ਨਾ ਕਿਤੇ ਰੱਖਿਆ ਹੁੰਦਾ ਪਿੰਡ 'ਚ ਘੋੜੀਆਂ ਦੋ ਤਿੰਨ ਤਾਂ, ਮਤਲਬ ਘੋੜੀਆਂ ਵੀ ਰੱਖੀਆਂ ਹੁੰਦੀਆਂ ਸੀਗੀਆਂ ਜਾਂ ਘੋੜੇ ਘੋੜੀਆਂ ਜਾਨਵਰ ਰੱਖਦੇ ਸੀਗੇ। ਅੱਜ ਕੱਲ੍ਹ ਤਾਂ ਗਾਇਬ ਹੁੰਦਾ ਜਾਂਦਾ ਬੰਦਾ, ਆਪ ਤੋਂ ਹੀ ਬੰਦੇ ਨੂੰ ਇਕੱਲਾ ਆਪਣੇ ਆਪ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਇਹ ਚੀਜ਼ਾਂ ਨੂੰ ਬੰਦਾ ਜਿਹੜਾ ਟਾਈਮ ਕਿੱਥੇ ਜਾਂ ਪਿਆਰ ਕਿੱਥੇ ਦੇ ਸਕਦਾ ਹੈਗਾ। ਆਹ ਦੇਖੋ ਅੱਜ ਸਾਡੇ ਤਾਂ ਬੰਦੇ ਤਸਵੀਰਾਂ ਨਾਲ ਹੀ ਨਹੀਂ ਰੱਜ ਰਹੇ, ਘੋੜੇ ਘੋੜੀਆਂ ਰੀਲਾਂ ਬਣ ਰਹੀਆਂ, ਫੋਟੋਆਂ ਬਣ ਰਹੀਆਂ।
ਰੀਲਾਂ ਬਣ ਰਹੀ ਨੇ ਰੀਲ।
ਚਲੋ ਚੱਲੀਏ, ਰੋਟੀ ਲੱਗੀ ਹੋਣੀ, ਚੱਲੀਏ ਜੀ ਚਲੋ।
ਸ਼ਾਰਟ ਕਰੀ ਜਾਂਦਾ ਲੈ ਇਹਦੇ ਥੱਲੇ।
ਲਹਿੰਦੇ ਪੰਜਾਬ ਚ ਆ ਕੇ ਨਾ ਇਹ ਚੀਜ਼ਾਂ ਨਹੀਂ ਪਹਿਲਾਂ ਫਿਲਮਾਂ 'ਚ ਹੀ ਦੇਖਦੇ ਹੁੰਦੇ ਸੀ, ਤੇ ਉਹ ਵੀ ਪੁਰਾਣੀਆਂ ਫਿਲਮਾਂ 'ਚ, ਤੇ ਜੋ ਗੁੱਗੂ ਗਿੱਲ ਬਾਈ ਵਰਗਿਆਂ ਦੀਆਂ ਫਿਲਮਾਂ ਚੌਧਰੀ ਸਾਹਿਬ, ਉਧਰ ਉਹ 'ਚ ਸੁਣਦੇ ਹੁੰਦੇ ਸੀ ਚੌਧਰੀ ਸਾਹਿਬ, ਤੇ ਇੱਥੇ ਆ ਕੇ ਚੌਧਰੀ ਵੀ ਦੇਖ ਲਏ। ਸਹੀ ਹੈ ਨਾ, ਓਰੀਜਨਲ 'ਚ ਚੌਧਰੀ ਦੇਖ ਲੈ ਵੀ ਓਰੀਜਨਲ 'ਚ ਚੌਧਰੀ ਕਿਹੋ ਜਿਹਾ।
ਇਹ ਵੀ ਦੇਖ ਲੈਣਾ ਵੀ ਚੌਧਰੀ ਜਿਹੜੇ ਬਾਹਰ ਕਹਿੰਦੇ ਨੇ ਵੀ ਚੌਧਰੀਆਂ ਜਿਹਦੇ ਅੰਦਰ ਪੈਂਦੀਆਂ ਜਿਹੀਆਂ।
ਇਹ ਵੀ ਗੱਲ ਦੱਸਦਾ ਜਿਹੜਾ ਵੀਡੀਓ ਬਣਾਉਣ ਡਿਆ ਵੀ ਚੌਧਰੀ ਸਾਹਿਬ ਜੀ।
ਨਹੀਂ ਜੀ, ਇਹ ਨਹੀਂ ਹੈਗਾ।
ਗੱਲ ਸੁਣੀ ਚੌਧਰੀ, ਗੱਲ ਸੁਣੀ,
ਨਹੀਂ।
ਹਾਂਜੀ,
ਆਹ ਨਾ ਸਫਾਈ ਕਰੀ ਤੇ।
ਇਹ ਜਿਵੇਂ ਬਾਈ ਕਹਿੰਦੇ ਨਾ ਸਾਰਾ ਕੁਝ ਘਰ ਦਾ ਲਾਉਂਦੇ ਆ, ਇਹ ਸਾਰਾ ਘਰ ਦਾ ਇਹਨਾਂ ਨੇ ਆਪ ਲਾਇਆ ਹੋਇਆ ਹੈਗਾ ਜਿੰਨਾ ਵੀ ਆਹ ਸਾਰਾ ਘਰੇ ਬਾਰੇ। ਵੈਸੇ ਤਾਂ ਬਾੜੀਆਂ ਆਪਣੇ ਵੀ ਹੁੰਦੀਆਂ, ਪਰ ਇਹਨਾਂ ਦਾ ਖੁੱਲਾ ਘਰ ਵਾ। ਇਧਰਲੇ ਪਾਸੇ ਆ ਕੀ ਬਣਾਇਆ ਹੋਇਆ ਪਰਾਂ ਵਾਲੇ ਪਾਸੇ? ਅੱਛਾ, ਇਹ ਘਰ ਦੇ ਵਿੱਚ ਹੀ ਹੈ। ਅੱਛਾ, ਇਹ ਵੀ ਘਰ ਦਾ ਹਿੱਸਾ ਹੈ।
ਚੌਧਰੀ ਸਾਹਿਬ
ਖੁਸ਼ੀ ਇੱਕ ਗੱਲ ਦੇਖੀ, ਇਹਨਾਂ ਦੇ ਘਰ ਦਾ ਭੇਤ ਆਉਂਦਾ ਹੈਗਾ ਕਿ ਜਿਹੜੀ ਕੰਧ ਕਿੱਧਰ ਨੂੰ ਬੰਦ ਹੋ ਜਾਂਦੀ ਹੈ, ਜਮੀ ਕੋਈ ਭੇਤ ਨਹੀਂ ਆਉਂਦਾ ਕਿੱਥੋਂ ਕਿੱਧਰ ਨੂੰ ਬੰਦ ਹੋ ਜਾਂਦਾ।
ਮੈਨੂੰ ਨਹੀਂ ਆਇਆ ਸਗੋਂ ਮੈਂ ਤਾਂ
ਹੇ ਲਓ ਜੀ, ਇਧਰਲੇ ਪਾਸੇ ਮੈਨੂੰ ਲੱਗਦਾ ਤੁਹਾਨੂੰ ਦੇਖ ਕੇ ਵੀ ਨਾ ਐ ਹੋ ਗਿਆ ਹੋਣਾ ਵੀ ਕਿੱਧਰੋਂ ਕਿੱਧਰ ਤੁਰੇ ਫਿਰਦੇ ਆ, ਤੇ ਉਹ ਵੀ ਕਮੈਂਟ ਕਰਕੇ ਦੱਸ ਦਿਓ ਤੁਸੀਂ, ਪਤਾ ਲੱਗਦਾ। ਦੇਖੋ ਇੱਧਰ ਫੇਰ ਕੰਧ ਜੀ ਬੰਦ ਹੋ ਜਾਂਦੀ ਹੈ।
ਹਾਂਜੀ, ਮੱਝਾਂ ਤਾਂ ਪਹਿਲਾਂ ਦੇਖ ਲਈਆਂ ਸੀਗੀਆਂ। ਮੱਝਾਂ ਤੁਹਾਡੇ ਭੁੱਲ ਭੱਲ ਤਾਂ ਨਹੀਂ ਆਉਂਦੇ? ਜਿਵੇਂ ਇੱਧਰ ਉੱਧਰ ਜਾਂਦੀਆਂ ਕਿਤੇ ਭੁੱਲ ਜਾਂਦੇ ਹੁਣ ਵੀ ਗਿਣਨੀਆਂ ਪੈਂਦੀਆਂ ਹੋਣਗੀਆਂ। ਸਾਡੇ ਤਾਂ ਪੰਜ ਚਾਰ ਹੁੰਦੀਆਂ, ਛੇਤੀ ਗਿਣੀਆਂ ਜਾਂਦੀਆਂ। ਹੂੰ
ਇਹਨਾਂ ਦਾ
ਅੱਛਾ, ਸੌ ਚੋਂ ਘੱਟ ਹੋਵੇ ਪਤਾ ਲੱਗ ਜਾਂਦਾ।
ਚਾਰ ਪੰਜ ਲੱਖ ਦੀ ਇੱਕ ਮੱਝ ਆ, ਭੁੱਲਦਾ ਭਲਾ ਬੰਦਾ।
ਸਹੀ ਗੱਲ ਹੈ। ਇਹ ਲਓ ਜੀ, ਰੋਟੀ ਅੰਦਰ ਲੱਗੀ, ਬਾਹਰ ਹੀ ਖਾਂਦੇ ਆ ਮੈਂ ਤਾਂ ਕਹਿੰਦਾ, ਕਿ ਅੰਦਰ ਖਾਣੀ ਹੈ?
ਉਹ ਸੀ ਅੰਦਰ ਆ ਜਾਓ ਰਿਪਨ।
ਚਲੋ ਫਿਰ ਅੰਦਰ ਖਾ ਲੈਂਦੇ ਆ, ਧੁੱਪੇ ਵਧੀਆ ਸੀ ਯਾਰ ਵੈਸੇ। ਲਓ ਜੀ, ਖਾਣੇ ਦੀ ਤਿਆਰੀ ਆ ਹੁਣ, ਇੱਥੇ ਖਾਣਾ ਖਾਣਾ ਹੈਗਾ। ਨਦੀਮ ਸਾਹਿਬ, ਵੈਸੇ ਜੇ ਧੁੱਪੇ ਬਹਿ ਜਾਂਦੇ ਜ਼ਿਆਦਾ ਵਧੀਆ ਸੀਗਾ। ਧੁੱਪੇ ਸੁਸਤੀ ਪੈਂਦੀ ਹੈ। ਹੈਂ, ਹੋਰ ਮੇਰਾ ਤਾਂ ਆਪ ਜੀ ਕਰਦਾ ਧੁੱਪੇ ਬੈਠੀਏ।
ਚਲੋ ਉੱਥੇ ਚੱਲ ਜਾ, ਆ ਜਾਓ।
ਹੈਂ, ਧੁੱਪੇ ਜ਼ਿਆਦਾ ਵਧੀਆ। ਕਿਉਂ ਜੀ ਢਿੱਲੋਂ ਸਾਹਿਬ?
ਓਕੇ
ਹਾਂਜੀ,
ਆਣਾ ਨਹਾ ਧੋ ਕੇ।
ਆ ਜਾਓ ਆ ਜਾਓ, ਧੁੱਪੇ ਬੈਠਨੇ ਆ।
ਠੀਕ ਹੋ।
ਨਾਲੇ ਮਹਿਮਾਨਾਂ ਦੀ ਮੰਨੋ ਯਾਰ, ਥੋੜੇ ਜਿਹੇ ਦਿਨ ਲਾਸਟ ਚੰਦ ਕੁ ਪਾ ਲੈ ਮਹਿਮਾਨਾਂ ਦੇ ਹੁਣ ਸਾਡੇ ਤੁਹਾਡੇ ਦੇਸ਼ 'ਚ, ਪਤਾ ਨਹੀਂ ਕਦੋਂ ਮੁੜ ਕੇ ਗੇੜਾ ਵੱਜਣਾ।
ਮੈਂ ਭਾਵੇਂ
ਮੈਂ ਵੀ ਮਾਸੜ ਨੂੰ ਮਨਾ ਹੀ ਲਿਆ, ਮੈਂ ਕਿਹਾ ਮੈਂ ਕਿਹਾ ਧੁੱਪੇ ਬਹਿ ਕੇ ਰੋਟੀ ਖਾਣੀ ਹੈ। ਕਿਉਂ ਜੀ?
ਹਾਂ ਠੀਕ ਹੋ ਗਿਆ,
ਦੇਖ ਲੈ ਮਾਸੜਾ, ਕੱਲ ਆਏ ਆ ਵੀ ਫੇਰ ਪਤਾ ਨਹੀਂ ਕਦੋਂ ਮੇਲੇ ਹੋਣੇ ਆ।
ਬਿਲਕੁਲ ਸਹੀ।
ਠੀਕ ਹੈ ਨਾ?
ਰੱਬ ਸੁੱਖ ਰੱਖੇ, ਸਿਹਤ ਤੰਦਰੁਸਤੀ ਦੇਵੇ।
ਹੂੰ ਚੜ੍ਹਦੇ ਚੜ੍ਹਦੇ ਪੰਜਾਬ ਆਵਾਂਗੇ,
ਤੇ ਕੀ ਆਂਦੇ ਨਾ, ਜੱਗ ਜਿਉਂਦਿਆਂ ਦੇ ਮੇਲੇ, ਦਿਲ 'ਚ ਪਿਆਰ ਹੋਣਾ ਚਾਹੀਦਾ, ਮੁਹੱਬਤ ਹੋਣੀ ਚਾਹੀਦੀ ਆ।
ਜੱਗ ਜਿਉਂਦਿਆਂ ਦੇ ਮੇਲੇ। ਦੁਨੀਆ ਬੜੀ ਛੋਟੀ ਹੈ, ਦੁਨੀਆ ਛੋਟੀ ਹੈ, ਦੁਬਾਰੇ ਮੇਲੇ ਹੋ ਜਾਣਗੇ।
ਤੇ ਆਪਾਂ ਕੁ ਸੋਚਿਆ ਸੀ ਇਹ ਸਾਲ ਪਹਿਲੇ ਮੁਲਾਕਾਤ ਹੋਏਗੀ ਇੰਜ ਓਪਨ ਖੁੱਲੀ ਡੁੱਲੀ।
ਹੂੰ ਹਾਂ ਸਹੀ, ਐ ਨਹੀਂ ਸੋਚਿਆ।
ਇਹ ਕੁਦਰਤ ਨਾ, ਉਹ ਜਿਵੇਂ ਆਂਦੇ ਨਾ, ਵਾਕਈ ਜੇ ਬੰਦਾ ਦਿਲੋਂ ਕੁਛ ਮੰਗੇ ਨਾ ਤੇ ਕੁਦਰਤ ਮਿਲਾ ਜ਼ਰੂਰ ਦਿੰਦੀ।
ਆ ਜਾਓ। ਹੂੰ ਮੰਗੇ। ਹੂੰ ਸਹੀ ਗੱਲ ਹੈ ਜੀ। ਐਤਕੀ ਤੁਹਾਨੂੰ ਸਾਡੇ ਤੋਂ ਸਮਾਂ ਘੱਟ ਦਿੱਤਾ ਗਿਆ, ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਨੀ ਹੈ।
ਇਹ ਵੀ ਨਹੀਂ ਦਿਆਂਗੇ।
ਹੈਂ, ਇਹ ਜੁਗਤਾਂ ਮਾਰਨ ਨੂੰ ਨਹੀਂ ਹਟਦੇ ਇੱਕ ਤਾਂ ਇਹ। ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕੋਈ ਪੰਜ ਪੰਜ ਕੁ ਦਿਨ ਤੁਹਾਡੇ ਵਾਸਤੇ ਰੱਖਣ ਦੀ, ਪੰਜ ਕੁ ਦਿਨ ਰੱਖਾਂਗੇ ਸਪੈਸ਼ਲ।
ਹਾਂ, ਸਾਨੂੰ ਪਤਾ ਹੁੰਦਾ ਤੇ ਅਸੀਂ ਕੋਈ ਤਿਲਕਣ ਦੇਣਾ ਸੀ ਤੁਹਾਨੂੰ।
ਐਤਕੀ ਐਤਕੀ ਅਸੀਂ ਤਿੰਨ ਦਿਨ ਦਿੱਤੇ ਇਹਨਾਂ ਨੂੰ, ਤਿੰਨ ਦਿਨ ਸਾਡੇ ਨਾ ਇਉਂ ਕਰਕੇ ਲੰਘੇ, ਸਾਨੂੰ ਪਤਾ ਵੀ ਨਹੀਂ ਲੱਗਿਆ। ਸਹੀ ਹੈ ਗੱਲ ਕਿ ਨਹੀਂ ਜੀ?
ਇੰਜ ਹੀ ਗੱਲ ਹੈ।
ਤੇ ਅਗਲੀ ਵਾਰੀ ਕੋਈ ਨਹੀਂ, ਰੱਬ ਖੈਰ ਕਰੇ ਸੋਹਣਾ, ਤੇ ਵੀਜ਼ਾ ਅਗਲੀ ਵਾਰੀ ਲੱਗਿਆ ਤੇ ਫਿਰ ਜ਼ਿਆਦਾ ਟਾਈਮ ਸਪੈਂਡ ਕਰਾਂਗੇ।
ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ।
ਠੀਕ ਹੈ?
ਰੱਬ ਤੁਹਾਨੂੰ ਸਿਹਤ ਤੰਦਰੁਸਤੀ ਦੇਵੇ, ਭੈਣ ਖੁਸ਼ੀ ਨੂੰ ਦੇਵੇ।
ਕੁਛ ਐ ਹੂੰ
ਚੀਜ਼ਾਂ ਇਹ ਕਿ ਅਸੀਂ ਇੰਨਾ ਵੀ ਨਹੀਂ ਸੀ ਸੋਚਿਆ, ਸੱਚੀ ਗੱਲ ਆ, ਲੇਕਿਨ ਇਹ ਆ ਕਿ ਦਿਲ 'ਚ ਇੱਕ ਚਾਹ ਜ਼ਰੂਰ ਸੀ ਤੇ ਉਹ ਰੱਬ ਨੇ ਪੂਰੀ ਕੀਤੀ।
ਨਹੀਂ ਸੋਚਿਆ ਸੀ ਮੈਂ। ਵੈਸੇ ਪਹਿਲਾਂ ਵੀ ਦੱਸਿਆ ਹੋਣਾ ਤੁਹਾਨੂੰ, ਨਦੀਮ ਸਾਹਿਬ ਸਾਡੇ ਪੁਰਾਣੇ ਮਿੱਤਰ ਹੈ। ਜਦੋਂ ਅਸੀਂ ਰਸ਼ੀਆ ਗਏ ਸੀ ਨਾ ਬਾਏ ਰੋਡ, ਤੇ ਤੁਸੀਂ ਸਾਡੇ ਨਾਲ ਤਾਂ ਸਾਰੇ ਜਾਣੇ ਬਾਅਦ ਚੋਂ ਜੁੜੇ ਹੋ, ਤੁਸੀਂ ਤਾਂ ਜੁੜੇ ਹੋ ਜਦੋਂ ਦਾ ਅਸੀਂ YouTube start ਕੀਤਾ। ਨਦੀਮ ਸਾਹਿਬ ਜਦੋਂ ਅਸੀਂ ਪਹਿਲਾਂ ਘੁੰਮਦੇ ਹੁੰਦੇ ਸੀ, ਮਤਲਬ ਸਾਡੀ ਅੰਗੇਜਮੈਂਟ ਤੋਂ ਬਾਅਦ ਅੰਗੇਜਮੈਂਟ ਤੋਂ ਬਾਅਦ ਜਦੋਂ ਅਸੀਂ ਰਸ਼ੀਆ ਦੋ ਮਹੀਨੇ ਲਾ ਕੇ ਆਏ ਹਾਂ, ਬਾਏ ਰੋਡ ਸਾਰਾ ਟਰੈਵਲ ਕੀਤਾ ਸੀਗਾ, ਉਦੋਂ ਤੋਂ ਸਾਡੇ ਸਾਡੇ ਸਫ਼ਰਾਂ ਨਾਲ ਜੁੜੇ ਹੋਏ ਆ, ਸਾਨੂੰ ਦੇਖਦੇ।
ਹਾਂ, ਪੰਜਾਬੀ ਆਪਣਾ ਚੈਨਲ ਤੁਹਾਡਾ ਇਹ ਤਾਂ ਆਲਮੋਸਟ ਕੱਲ ਦੀਆਂ ਗੱਲਾਂ ਨੇ।
ਹੂੰ ਇਹ ਤਾਂ ਕੱਲ ਦੀਆਂ ਗੱਲਾਂ ਹੈ।
ਪਾਲੀ ਬਾਈ ਨੇ ਬਣਾ ਕੇ ਦਿੱਤਾ ਸੀ ਗੱਲ, ਬਣਾਉਣਾ ਹੀ ਮੋਟੀਵੇਟ ਕੀਤਾ ਸੀ।
ਹੂੰ ਹਾਂਜੀ, ਪਾਲੀ ਨੇ। ਹੂੰ ਦੁਆਵਾਂ ਕਰਦੇ ਹਾਂ ਜੀ ਤੁਹਾਡੇ ਸਾਰਿਆਂ ਲਈ ਜਿੰਨੇ ਦੇਖ ਰਹੇ ਹੋ, ਤੁਹਾਡਾ ਸਭ ਦਾ ਕਦੇ ਨਾ ਕਦੇ ਕਿਤੇ ਨਾ ਕਿਤੇ ਆਪਦਾ ਪੁਰਾਣਾ ਪਿੰਡ ਦੇਖਣ ਨੂੰ ਜਾਂ ਕਿਤੇ ਨਾ ਕਿਤੇ ਮਤਲਬ ਲਹਿੰਦਾ ਪੰਜਾਬ ਦੇਖਣ ਨੂੰ, ਪੰਜਾਬ ਦਾ ਹਿੱਸਾ ਰਿਹਾ ਇਹ ਸਾਰਾ ਹਨਾ, ਤੇ ਜੀ ਕਰਦਾ ਹੈਗਾ। ਤੇ ਤੁਹਾਡੇ ਸਾਰਿਆਂ ਲਈ ਅਰਦਾਸ ਹੈ, ਦੁਆਵਾਂ ਵੀ ਤੁਹਾਡਾ ਵੀ ਵੀਜ਼ਾ ਲੱਗੇ ਸਾਡੇ ਵਾਂਗੂ, ਤੁਹਾਡਾ ਵੀ ਰੱਬ ਸੋਹਣਾ ਮਤਲਬ ਖੈਰ ਪਾਵੇ ਵੀਜ਼ੇ ਦੀ ਤੁਹਾਡੀ ਝੋਲੀ, ਤੇ ਤੁਸੀਂ ਵੀ ਇਹ ਦੁਨੀਆ ਸਾਰੀ ਜਿਹੜਾ ਮੋਹ ਮੁਹੱਬਤ ਹੈ ਇਹਨਾਂ ਲੋਕਾਂ ਦੀ ਸਾਰੀ, ਤੁਸੀਂ ਤੁਹਾਡੇ ਹਿੱਸੇ ਆਵੇ, ਤੁਸੀਂ ਦੇਖ ਕੇ ਜਾ ਸਕੋ। ਤੇ ਜਿਹੜੀ ਹੁਣ ਇੱਕ ਹੋਰ ਅਰਦਾਸ ਹੈ ਉਹ ਤੁਸੀਂ ਕਰਨੀ ਹੈਗੀ ਇਹ
ਉਹ ਪਹਿਲਾਂ ਨਾਸਰ ਵੀਰੇ ਲਈ ਅਰਦਾਸ ਕਰੋ, ਨਾਲੇ ਨਦੀਮ ਵੀਰੇ ਲਈ।
ਢਿੱਲ ਢਿੱਲੋਂ ਸਾਹਿਬ ਲਈ। ਨਦੀਮ ਸਾਹਿਬ, ਆਪਾਂ ਨੂੰ ਆਪਣੀ ਕੜੀ ਨੂੰ ਮਨਾਉਣ ਵਾਲੇ ਵੀ ਇਹ ਢਿੱਲੋਂ ਸਾਹਿਬ ਨੇ, ਹਨਾ ਜੀ?
ਜੀ ਜੀ ਬੇਸ਼ੱਕ, ਕੋਈ ਸ਼ੱਕ।
ਇਹਨਾਂ ਲਈ ਦੁਆ ਕਰੋ ਤੇ ਬਾਕੀ ਗਲ ਵੀ ਇਹਨਾਂ ਦੇ ਪੈ ਜਾਓ ਜੇ
ਪੰਜਾਬ ਦਾ ਵੀਜ਼ਾ ਮਿਲ ਜਾਵੇ।
ਜਿਹੜਾ ਸੱਚਾ ਮੁੱਚਾ ਬੰਦਾ ਹੁੰਦਾ ਨਾ, ਉਹਨੂੰ ਬੜੀ ਸੁੱਖ ਦੀ ਨੀਂਦ ਆਉਂਦੀ ਹੈ।
ਵੀਜ਼ਾ ਲੈਣਾ ਹੈ। ਹਾਂਜੀ, ਜਿਹੜਾ ਸੱਚਾ ਬੰਦਾ।
ਜਿਹੜਾ ਕੋਈ ਚੰਗਾ ਕੰਮ ਕਰਕੇ, ਕੋਈ ਪੁੰਨੇ ਦਾ ਕੰਮ ਕਰਕੇ, ਕਿ ਇਹ ਗਲਤ ਚੀਜ਼ਾਂ ਨਹੀਂ, ਇਹ ਉਤਲੀ ਸਤ੍ਹਾ ਤੇ ਜੋ ਕਰਦੇ ਅਸੀਂ ਚਲੋ ਉਹਨਾਂ 'ਚ ਨਹੀਂ ਵੜਦੇ।
ਹੂੰ ਹੂੰ
ਚੀਜ਼ਾਂ ਇਹ ਨੇ ਕਿ ਜਦੋਂ ਵੇਖੋ ਨਾ, ਆਪਾਂ ਇੱਕ ਦੋਸਤ ਹੋ ਕੇ ਵੀ ਇੰਨੀ ਚਾਹ ਆ, ਤੇ ਜਿਹਦਾ ਬਲੱਡ ਰਿਲੇਸ਼ਨ ਆ ਤੇ ਉਹਦਾ ਕਿੰਨੀ ਹੋਵੇਗੀ, ਤੇ ਇਹ ਉਹਨਾਂ ਦੀਆਂ ਦੁਆਵਾਂ ਨੇ।
ਹੂੰ ਉਹਨਾਂ ਨੂੰ ਕਿੰਨੀ ਚਾਹ ਹੋਊਗੀ। ਆਹ ਧਰਤੀ ਛੱਡ ਕੇ ਜਾਣੀ ਬਹੁਤ ਔਖੀ ਹੈ। ਹੂੰ ਸਹੀ ਗੱਲ ਹੈ ਜੀ। ਲਓ ਜੀ, ਰੋਟੀ ਕਹਿੰਦੇ ਅੰਦਰ ਹੀ ਖਵਾਵਾਂਗੇ, ਮਹਿਮਾਨਾਂ ਦੀ ਤਾਂ ਸੁਣਦੇ ਨਹੀਂ ਇਹ। ਅਸੀਂ ਤਾਂ ਬਥੇਰਾ ਲਾਇਆ ਸੀ ਜ਼ੋਰ, ਕਹਿੰਦੇ ਵੀ ਵੀ ਬਾਹਰ ਖਾ ਲਾਂਗੇ ਧੁੱਪੇ ਬਹਿ ਕੇ। ਕਹਿੰਦੇ ਦਾਵਤ ਵੱਡੀ ਹੈ, ਖਾਣੇ ਦਾਣੇ ਵੱਧ ਹੈ, ਤੇ ਫਿਰ ਇਸ ਕਰਕੇ ਜੀ ਰੋਟੀ ਤੁਹਾਨੂੰ ਅੰਦਰ ਹੀ ਖਾਣੀ ਪੈਣੀ ਹੈ। ਕਿਉਂ ਜੀ ਸੰਧੂ ਸਾਹਿਬ?
ਜੀ ਜੀ ਬਿਲਕੁਲ।
ਇਹ ਸੰਧੂ ਨੇ ਜੀ।
ਵਾਓ, ਦੇਖੀ ਕਿੱਡੀਆਂ ਸੋਹਣੀਆਂ ਨੇ ਆਹ।
ਲਓ ਜੀ, ਚਲੋ ਫਿਰ ਬਹਿ ਜਾਓ, ਬਹਿ ਜਾਓ ਹੁਣ।
ਭਾਂਡੇ ਬੜੇ ਸੋਹਣੇ ਨੇ, ਮੈਨੂੰ ਡਿਨਰ ਸੈੱਟ ਨਹੀਂ ਦਵਾਇਆ।
ਇਹਨਾਂ ਦੇ ਭਾਂਡੇ ਬਾਹਲੇ ਸੋਹਣੇ ਕੀ, ਇਹਨਾਂ ਦੇ ਘਰ-ਬਾਰ ਸੋਹਣੇ ਕੀ, ਸਾਰਾ ਕੁਝ ਸੋਹਣਾ। ਇਹਦਾ ਟੋਚਨ ਪਾਓ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਕਿੰਨੇ ਵਾਰੀ, ਟੋਚਨ ਪਾਓ ਇਹਨਾਂ ਨੂੰ, ਉੱਧਰ ਲੈ ਕੇ ਜਾਓ।
ਦੇਖਿਆ ਕਿੱਡਾ
ਅੱਛਾ ਨਹੀਂ, ਡਿਨਰ ਸੈੱਟ ਤਾਂ ਇੱਥੇ ਬਾਹਲੇ ਸੋਹਣੇ ਹੁੰਦੇ ਆ।
ਨਾਸ
ਖੁਸ਼ੀ ਬਾ ਕਮਾਲ ਆ।
ਤੁਸੀਂ ਇੱਥੇ, ਹਾਂ ਸਾਡੇ, ਹਾਂ ਉਹ ਚਲੋ ਜੋ ਵੀ ਆ।
ਚਲੋ ਮੈਂ ਇੱਥੇ ਬਹਿਣਾ। ਜਿਹੜੇ ਆਹ ਡਿਨਰ ਸੈੱਟ ਹੈ ਨਾ, ਇਹ ਮਿਲਦੇ ਜੀ ਗੁਜਰਾਂਵਾਲੇ ਤੋਂ। ਬੜੇ ਸੋਹਣੇ ਸੋਹਣੇ ਡਿਨਰ ਸੈੱਟ ਹੈ ਤੇ ਗੁਜਰਾਂਵਾਲੇ ਦਾ ਮਸ਼ਹੂਰ ਹੈ। ਉਹ ਢਿੱਲੋਂ ਸਾਹਿਬ ਨੂੰ ਲਾਂਭਾ ਵੀ ਸਾਨੂੰ ਦਵਾ ਕੇ ਨਹੀਂ ਲਿਆਏ, ਅਸੀਂ ਤਾਂ ਕਿਹਾ ਸੀਗਾ ਵੀ ਸਾਨੂੰ ਦਵਾ ਦਿਓ। ਕਿਉਂ ਜੀ ਚਹਿਲ ਸਾਹਿਬ? ਗੋਤੀ ਆਪਣੇ ਇਹ ਚਹਿਲ ਨੇ ਜੀ, ਆਪਣਾ ਬੰਦਾ ਗੋਤੀ ਲੱਭ ਗਿਆ।
ਯਾਰ ਮੈਂ ਇੱਥੇ ਬੈਠਾਂਗੇ ਭਾਵੇਂ।
ਮਹਿੰਗਾ ਸੀ, ਅਸੀਂ ਲਿਆ ਨਹੀਂ, ਪੰਜਾਹ ਹਜ਼ਾਰ ਦਾ ਸੀਗਾ, ਕੀ ਕਰੀਏ
ਆਪੇ ਦੱਸਤਾ।
ਹੋਰ ਫਿਰ ਮਹਿੰਗਾ ਸੀ, ਅਸੀਂ ਲਿਆ ਨਹੀਂ, ਕੀ ਕਰੀਏ ਹੁਣ।
ਈਓ।
ਆਜੋ ਸੰਧੂ ਸਾਹਿਬ ਬੈਠੋ, ਇਹ ਕੈਮਰਾ ਸਾਡਾ ਚੱਲੀ ਜਾਂਦਾ, ਇਹ 'ਚ ਤੁਸੀਂ ਆ ਜਾਣਾ।
ਯਾਦਾਂ ਦੇ ਆਪਣੀਆਂ ਕੈਚ ਨੇ, ਆਜੋ ਸਾਹਮਣੇ ਬੈਠੋ। ਚੜ੍ਹਦਾ ਹੋਵੇ ਤੇ ਲਹਿੰਦਾ, ਸਾਗ ਬਿਨਾਂ ਗਤੀ ਨਹੀਂ। ਸਾਗ ਇਹਨਾਂ ਨੇ ਵੀ ਸਾਨੂੰ ਇੱਥੇ ਬਹੁਤ ਖਵਾਇਆ ਹੈ ਤੇ ਜੀਭਾਂ ਧੁੰਨੀਆਂ ਇਹਨਾਂ ਨੇ ਹਰੀਆਂ ਕਰਤੀਆਂ ਸਾਗ ਖਵਾ ਖਵਾ। ਤੇ ਨਾਲ ਇੱਥੇ ਇਹਦੇ ਬਿਨਾਂ ਕਹਿੰਦੇ ਜਿਹੜੀ ਪ੍ਰਾਹੁਣਚਾਰੀ ਉਹ ਪੂਰੀ ਨਹੀਂ ਹੁੰਦੀ, ਨਾਨ ਵੈਜੀਟੇਰੀਅਨ ਜ਼ਰੂਰ ਸ਼ਾਮਲ ਹੁੰਦਾ ਹੈ। ਬੱਕਰਾ ਬੱਕਰਾ ਸਾਨੂੰ ਹਰੇਕ ਘਰ 'ਚ ਮਿਲਿਆਗਾ ਇੱਥੇ ਖਾਣ ਨੂੰ।
ਜਿੱਦਾਂ ਕਿ ਅਸੀਂ ਫਾਈਬਰ ਘੱਟ ਲੈਂਦੇ ਆ, ਜਿੱਦਾਂ ਕਿ ਵੇਖੋ ਨਾ, ਅਸੀਂ ਫਾਈਬਰ ਨੂੰ ਤੇ ਹੱਥ ਵੀ ਨਹੀਂ ਲਾਉਂਦੇ।
ਜਿੱਦਾਂ ਫਾਈਬਰ ਘੱਟ ਲੈਂਦੇ ਹੋ ਤੁਸੀਂ, ਫਾਈਬਰ ਇਹ ਫਾਈਬਰ ਇਹ ਫਾਈਬਰ ਘੱਟ ਲੈਂਦੇ ਆ ਜੀ। ਸੈਲਡ ਬਹੁਤ ਘੱਟ ਖਾਣ ਨੂੰ ਮਿਲਦਾ। ਜਿੱਦਾਂ ਕਿ ਜੀਤਾ ਭਾਜੀ ਯੂ ਐਸ ਏ ਤੋਂ ਦੇ ਵਾਚ ਕਰ ਰਹੇ ਹੋਣੇ ਆ, ਉਹ ਸਾਨੂੰ ਅਹ, ਦ- ਆ, ਜਿੱਦਾਂ ਕਿ ਦੇਖਦੇ ਆ
ਜਿੱਦਾਂ ਜਿੱਦਾਂ ਕਿ ਮਨੋ ਮਨੀ ਗਾਲਾਂ ਵੀ ਕੱਢਦੇ ਹੋਣਗੇ।
ਸਾਨੂੰ ਜਿੱਦਾਂ ਕਿ ਥੋੜਾ।
ਤੁਹਾਨੂੰ ਇੰਨਾ ਯਕੀਨ ਆ ਵੀ ਜ਼ਰੂਰ ਕੱਢਦੇ ਹੋਣਗੇ?
ਹਾਂ, ਉਹ ਪਤਾ ਫਿਰ ਅ, ਜਿੱਦਾਂ ਕਿ ਅਸੀਂ ਉਹਨਾਂ ਦੀਆਂ ਨਕਲਾਂ ਲਾ ਰਹੇ ਆ ਨਾ, ਅਸੀਂ ਉਹਨਾਂ ਦੀਆਂ ਨਕਲਾਂ ਕਰ ਰਹੇ ਆ, ਉਹ ਐਦਾਂ ਹੀ ਬੋਲਦੇ ਆ।
ਜਿੱਦਾਂ ਕਰਤੂਤ ਜਿੱਦਾਂ ਕਰਤੂਤਾਂ ਮਾੜੀਆਂ।
ਹੂੰ
ਚੋਪੜੀ ਹੋਈ ਰੋਟੀ ਚੋਪੜੀ ਹੋਈ ਘਿਓ ਨਾਲ
ਸੈਮੀ ਰੋਟੀ ਦੇ।
ਓ ਵਾਹ, ਕੀ ਬਾਤ ਹੈ। ਰੱਖੋ ਜੀ, ਲਓ ਖਾਣਾ ਪੀਣਾ ਕਰੀਏ ਸ਼ੁਰੂ ਹੁਣ।
ਦੇਸੀ।
ਤੇ ਰੋਟੀ ਆ ਗਈ। ਲੈ ਵੀ ਹੁਣ ਲੱਗਿਆ ਅਲੀ ਸਾਹਿਬ ਦੇ ਘਰੋਂ ਇਜਾਜ਼ਤ ਲੈਣ। ਅਲੀ ਸਾਹਿਬ, ਫੇਰ ਆਵਾਂਗੇ ਕਦੇ।
ਬਸ ਇਹ ਤੁਹਾਡਾ ਪਿਆਰ ਹੈ, ਤੁਸੀਂ ਇੱਥੇ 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 ਚੱਕਰ ਪਾਇਆ।
ਅਗਲੀ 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 ਵਾਰ ਨਾ ਅਸੀਂ ਰਹਿ ਕੇ ਆਵਾਂ।
ਤੇ ਬਾਕੀ ਜਿਹੜਾ ਨਾ ਉਹ ਮੇਰਾ ਬਾਪੂ ਹੁੰਦਾ ਤੇ ਇਸ ਤੋਂ ਵੀ ਜ਼ਿਆਦਾ ਤੁਹਾਨੂੰ ਪਿਆਰ ਕਰਦਾ।
ਹਾਂ, ਅੱਛਾ,
ਉਹ ਉਹ ਤੁਹਾਨੂੰ ਬਹੁਤ ਮੰਨਦਾ, ਯਾਨੀ ਕਿ ਇਹ ਨਾ ਤਰ੍ਹਾਂ ਚੈਨਲ ਚੁਨਲ ਵੇਂਦੇ ਰਹਿੰਦੇ ਨੇ।
ਹਾਂ,
ਸ਼ਾਦੀ ਸੀ ਅੱਜ ਤੇ ਉੱਥੇ ਚਲੇ ਗਏ, ਨਹੀਂ ਤੇ ਉਹਨਾਂ ਦੀ ਬੜੀ ਖੁਆਇਸ਼ ਸੀ ਤੁਹਾਨੂੰ ਮਿਲਣ ਦੀ, ਖੁਸ਼ੀ ਭਾਬੀ ਨੂੰ ਵੀ ਮਿਲਣ ਦੀ।
ਨੈਕਸਟ ਟਾਈਮ। ਅੱਛਾ, ਨੈਕਸਟ ਟਾਈਮ ਜਦੋਂ ਆਵਾਂਗੇ ਫਿਰ ਰਹਿ ਕੇ ਵੀ ਜਾਵਾਂਗੇ।
ਜੀ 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 ਇਨਸ਼ਾਅੱਲਾ ਬ- ਬਾਪੂ ਨੂੰ ਮਿਲਣਾ ਜੀ।
ਹਾਂ, ਜ਼ਰੂਰ ਜ਼ਰੂਰ ਜ਼ਰੂਰ। ਧੰਨਵਾਦ ਤੁਹਾਡਾ ਬਹੁਤ ਬਹੁਤ ਤੇ ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ।
ਜੀ ਤੁਹਾਡਾ ਤੁਹਾਡਾ ਜੀ।
ਚੜ੍ਹਦੇ ਪੰਜਾਬ ਗੇੜਾ ਵੱਜੇ ਕਦੇ ਤਾਂ ਦੱਸਿਓ।
ਜੀ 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 ਇਨਸ਼ਾਅੱਲਾ ਇਨਸ਼ਾਅੱਲਾ, ਜ਼ਰੂਰ ਜੀ ਜ਼ਰੂਰ।
ਹੂੰ ਹਾਂਜੀ।
ਅੱਲਾ ਬਈ।
ਆ ਆ ਫੁੱਲ ਫੜੋ, ਇਹ ਫੁੱਲ ਬਾਅਦ ਚੋਂ ਰਹਿ ਗਏ, ਫੁੱਲ ਅਸੀਂ ਜਾਣ ਲੱਗੇ ਦਿੰਨੇ ਹੁੰਨੇ ਆ।
ਇਹ ਸਾਡੇ ਲਈ ਕਿ ਅਸੀਂ ਤੁਹਾਨੂੰ ਦੇਣੇ ਨੇ?
ਇਹ ਤੁਹਾਡੇ ਲਈ ਲੈ ਕੇ ਆਏ ਸੀਗੇ।
ਇਹ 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 ਸਾਡੇ ਬਣਦੇ ਸਨ।
ਇਹ ਇਹ ਅਸੀਂ ਨਹੀਂ ਨਹੀਂ ਨਹੀਂ, ਅਸੀਂ ਤੁਹਾਡੇ ਤੁਹਾਡੇ ਲਈ ਲੈ ਕੇ ਆਏ ਸੀ।
ਇਹ ਇਹ ਤੁਹਾਡੀ ਮੂਵੀ
ਇਹ ਖਾਲੂ ਜੀ ਲਈ ਹੈ। ਖਾਲੂ ਜੀ, ਇਹ ਅਸੀਂ ਦੇਣੇ ਭੁੱਲ ਗਏ।
ਹਾਂਜੀ,
ਖਾਲੂ ਜੀ ਨੂੰ ਖਾਲੂ ਜੀ ਨੂੰ ਜਿਹੜਾ ਵੱਡੇ ਸਾਹਿਬ ਦਾ ਦਿਓ ਨਾ ਜੇ ਜਿੰਦੇ।
ਇਹਨਾਂ ਦਾ ਢਿੱਡ ਵੱਡਾ।
ਨਹੀਂ ਨਹੀਂ, ਖਾਲੂ ਨਾ ਉਹ ਬੇਸਿਕਲੀ ਵੱਡਾ ਖਾਲੂ ਜੀ ਨੇ, ਮਾਸੜਾ ਖਾਲੂ, ਇਹ ਗੱਲ ਹੈ।
ਹਾਂਜੀ ਹਾਂਜੀ, ਠੀਕ ਹੈ ਖਾਲੂ ਜੀ, ਮਿਹਰਬਾਨੀ, ਸ਼ੁਕਰੀਆ, ਫਿਰ ਮਿਲਾਂਗੇ।
ਠੀਕ, thank you. ਜੀਂਦੇ ਰਹੋ, ਵਸਦੇ ਰਹੋ, ਖੁਸ਼ ਰਹੋ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਆ ਗਈ ਮੈਂ ਸਾਈਕਲ।
ਅੱਜ ਹੁਣ ਨਾਰਾਜ਼ਗੀ ਤਾਂ ਨਹੀਂ ਢਿੱਲੋਂ ਸਾਹਿਬ ਦੀ ਕੋਈ ਤੁਹਾਡੇ ਨਾਲ?
ਕਿਉਂ, ਸਾਡਾ ਕਿਹੜਾ ਵੀ ਮੈਂ ਉੱਥੇ ਕੇਸ ਚੱਲਣ ਡਿਆ?
ਤੁਹਾਡੇ ਕਿਹੜਾ ਕੁੱਕੜ ਲੜੇ ਆ?
ਉਹ ਵੀਡੀਓ ਲੱਥ ਗਈ।
ਅੱਛਾ,
ਐਵੇਂ ਧੱਕੇ ਨਾਲ ਨਾ ਸਾਡੀ ਕਰਾਈ ਜਾ।
ਚੰਗਾ ਬਾਈ ਅਲੀ, ਫਿਰ ਮਿਲਾਂਗੇ ਜ਼ਰੂਰ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ।
ਹਾਂਜੀ।